ਤੇ ਇਸ ਟਾਈਮ ਕਿੰਨੀਆਂ ਗਾਵਾਂ ਨੇ ਵੀਰੇ ਆਪਣੇ ਕੋਲੇ?
ਆਪਣੇ ਲਵੇ ਵੀਰੇ ਵਿੱਚ ਹੀ ਛੋਟੀਆਂ ਵੱਡੀਆਂ ਤੀਹ ਚੌਵੀ ਨਗ ਹੈਗੇ ਨੇ।
ਤੇਈ ਚੌਵੀ ਨਗ ਨੇ ਵੀਰੇ, ਠੀਕ ਹੈ।
ਠੀਕ ਹੈ, ਠੀਕ ਹੈ ਬਾਈ। ਤੇ ਸ਼ੁਰੂਆਤ ਕਿੰਨੇ ਲੈਂਦੇ ਸੀ ਆਪਣੇ ਬਾਈ ਇੱਕ ਟਾਈਮ ਤੇ?
ਸ਼ੁਰੂਆਤ ਵੀ ਵੀਰੇ ਆਪਾਂ ਤਿੰਨ ਗਾਵਾਂ ਲਿਆਂਦੀਆਂ ਸੀ।
ਕਿੰਨੇ ਲੈਂਦੇ ਸੀ ਬਾਈ?
ਹਾਂਜੀ
ਤਿੰਨ ਲੈਣੇ ਸੀ ਬਾਈ, ਠੀਕ ਹੈ ਵੀਰੇ।
ਤੇ ਬਾਈ ਆਪਾਂ
ਜਿਹੜਾ ਇਹ ਤੁਸੀਂ ਹੁਣ ਫਾਰਮ ਬਣਾਇਆ ਹੈ, ਇਹ ਤੇ ਅੱਜ ਤੱਕ ਟੋਟਲ ਕਿੰਨਾ ਖਰਚਾ ਆ ਗਿਆ ਸ਼ੁਰੂ ਤੋਂ ਲੈ ਕੇ ਆਪਾਂ ਜੱਸੀ?
ਹਾਂਜੀ ਵੀਰੇ, ਮੇਰਾ ਬਿਨਾਂ ਗਾਵਾਂ ਤੋਂ ਚਾਰ ਲੱਖ ਰੁਪਇਆ ਖਰਚਾ ਆਇਆ,
ਹਾਂਜੀ, ਚਾਰ ਲੱਖ ਦੇ ਵਿੱਚ ਮਤਲਬ ਪੂਰਾ ਰੈਡੀ ਹੋ ਗਿਆ ਇਹ।
ਰੈਡੀ ਹੋ ਗਿਆ, ਵਿੱਚ ਹੀ ਦੁੱਧ ਵਾਲੀ ਮਸ਼ੀਨ ਆ ਗਈ
ਠੀਕ ਹੈ ਬਾਈ,
ਆ ਗਈ।
ਆ, ਆਪਣਾ ਆਲੇ ਦੁਆਲੇ ਬੈਰੀਗੇਟ ਲੱਗੇ ਲੋਹੇ ਦੇ,
ਠੀਕ ਹੈ
ਹਾਂਜੀ ਬਾਈ,
ਚਾਰ ਲੱਖ ਰੁਪਇਆ ਖਰਚਾ ਆਇਆ ਵੀਰੇ ਮੇਰਾ।
ਬਾਈ, ਠੀਕ
ਚਾਰ ਲੱਖ ਰੁਪਏ ਖਰਚਾ ਮੰਨ ਲਈ ਵੀਰੇ ਆਪਾਂ, ਠੀਕ ਹੈ।
ਹਾਂਜੀ, ਇਹਦੇ ਵਿੱਚ ਆਪਾਂ ਹੁਣ ਇਸ ਟਾਈਮ ਡੇਢ ਲੱਖ ਤੋਂ ਦੋ ਲੱਖ ਦਾ ਦੁੱਧ ਪੈ ਰਿਹਾ ਸੀਗਾ।
ਠੀਕ ਹੈ, ਠੀਕ ਹੈ ਬਾਈ।
ਦੋ ਲੱਖ ਦੇ ਡੇਢ ਤੋਂ ਦੋ ਦੇ ਵਿੱਚ ਦੁੱਧ ਪੈ ਰਿਹਾ, ਠੀਕ ਹੈ ਵੀਰੇ।
ਹਾਂਜੀ, ਇਹਦੇ ਵਿੱਚੋਂ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਵੀਰੇ ਜਮਾ ਖੁੱਲਾ ਖਰਚਾ ਕੱਢ ਕੇ ਬਚਦਾ, ਲੇਬਰ ਦਾ ਖਰਚਾ, ਫੀਡ ਦਾ ਖਰਚਾ, ਜੇ ਆਪਾਂ ਅਚਾਰ ਵਗੈਰਾ ਵੀ ਮੁੱਲ ਲੈਂਦੇ ਹਾਂ ਫੇਰ ਵੀ ਆਪਾਂ ਨੂੰ ਤੀਸਰਾ ਹਿੱਸਾ ਵਧੀਆ ਬਚਦਾ ਗਾ।
ਹਾਂਜੀ ਹਾਂਜੀ, ਫੀਡ ਦਾ ਖਰਚਾ ਬਚਦਾ ਹੈਗਾ ਬਾਈ।
ਵਧੀਆ ਬਾਈ,
ਹਾਂਜੀ ਹਾਂ, ਤਾਂ ਇਹ ਗੱਲ ਕਹੂੰਗਾ ਵੀ ਦੋ ਕੁ ਗਾਵਾਂ ਤੋਂ ਸ਼ੁਰੂ ਕਰੋ।
ਅੱਛਾ ਅੱਛਾ, ਦੋ ਗਾਵਾਂ ਤੋਂ ਸ਼ੁਰੂ ਕਰੋ, ਠੀਕ ਹੈ ਵੀਰੇ।
ਹਾਂ, ਦੋ ਤੋਂ ਸ਼ੁਰੂ ਹੋ ਜੂ ਬਾਈ।
ਦੋ ਤੋਂ ਹੋ ਜੂਗਾ ਸ਼ੁਰੂ ਬਾਈ? ਠੀਕ ਹੈ ਬਾਈ,
ਹਾਂਜੀ
ਦੋ ਤੋਂ ਸ਼ੁਰੂ ਕਰਨ ਨੂੰ ਇਹ ਫਾਇਦਾ ਹੋਊਗਾ, ਇੱਕ ਤਾਂ ਉਹ ਥੋੜੇ ਪੈਸਿਆਂ 'ਚ ਕਰ ਲੂ, ਜਿਹੜੀਆਂ ਦੋ ਗਾਲਾਂ ਲੈ ਗਾਵਾਂ ਲੈਣੀਆਂ ਨੇ ਵੀਰੇ ਉਹ ਵਧੀਆ ਲਓ,
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ, ਵਧੀਆ ਲਓ ਬਾਈ।
ਠੀਕ ਹੈ ਬਾਈ।
ਅੱਛਾ ਹਾਂ ਵੀਰੇ, ਠੀਕ
ਜਿਹੜੀ ਦੋ ਦੀ ਥਾਂ ਤੇ ਇੱਕ ਲੈ ਲਓ, ਪਰ ਉਹ ਵਧੀਆ ਦੁੱਧ ਵਾਲੀ ਹੋਵੇ,
ਕਿਹੜੀ ਬਰੀਡ ਲਈ ਬਾਈ?
ਹੈ ਵੀਰੇ।
ਐਚ ਐਫ ਬਰੀਡ ਲਓ ਵੀਰੇ।
ਐਚ ਐਫ ਲੈ ਲਈਏ ਬਾਈ।
ਹਾਂਜੀ
ਅੱਛਾ ਫਿਰ ਲਓ, ਉਹ ਦੁੱਧ ਵੀ ਗਊ ਵੱਧ ਦੇਵੇ, ਉਹਦੇ ਵਾਸਤੇ ਆਪਾਂ ਕੀ ਕੁਝ ਖੁਰਾਕ ਖਰੂਕ ਪਾ ਸਕਦੇ ਇਹਨਾਂ ਨੂੰ ਆਪਾਂ?
ਵੀਰੇ, ਜ਼ਿਆਦਾਤਰ ਤਾਂ ਇਹ ਬਰੀਡ ਤੇ ਡਿਪੈਂਡ ਕਰਦਾ ਹੈਗਾ।
ਅੱਛਾ ਵੀਰੇ,
ਜੇ ਹੁਣ ਆਪਣੀ ਬਰੀਡ ਵੀਹ ਲੀਟਰ ਵਾਲੀ ਆ, ਉਹ ਤੀਹ ਕਦੇ ਵੀ ਨਹੀਂ ਦਿੰਦੀ।
ਹਾਂਜੀ ਬਾਈ, ਠੀਕ, ਕਦੇ ਵੀ ਨਹੀਂ ਦਿੰਦੀ ਉਹ।
ਹਾਂ, ਜ਼ਿਆਦਾ
ਠੀਕ ਹੈ ਬਾਈ,
ਅੱਛਾ ਵੀਰੇ, ਹਾਂਜੀ
ਜਿੰਨੀ ਬਰੀਡ ਵਧੀਆ ਹੋਊਗੀ, ਜ਼ਿਆਦਾ ਬਰੀਡ ਤੇ ਕੰਮ ਕਰਿਆ ਜਾਵੇ ਜੇ, ਉਨੀ ਜ਼ਿਆਦਾ ਦੁੱਧ ਦੇਊ ਉਹ।
ਹਾਂਜੀ ਹਾਂਜੀ, ਉਨੀ ਜ਼ਿਆਦਾ ਦੁੱਧ
ਠੀਕ ਹੈ ਬਾਈ, ਠੀਕ
ਹਾਂਜੀ,
ਦੇਊਗੀ ਵੀਰੇ।
ਜੀ।
ਮੈਨੇਜਮੈਂਟ ਤਾਂ ਇਹੀ ਆ, ਜ਼ਿਆਦਾ ਤਾਂ ਮੇਨ ਤਾਂ ਅਚਾਰ ਆ ਗਿਆ।
ਹਾਂ ਬਾਈ, ਅਚਾਰ ਬਾਈ।
ਅਚਾਰ ਹੈ ਵੀਰੇ।
ਜੇ ਆਪਾਂ ਅਚਾਰ ਪਾਉਂਦੇ ਆ ਬਾਈ,
ਹਾਂ ਬਾਈ,
ਹਾਂਜੀ ਠੀਕ ਹੈ
ਆਪਣਾ ਇੱਕ ਤਾਂ ਖਰਚਾ ਉਹ ਬਹੁਤ ਘਟੂਗਾ।
ਠੀਕ ਹੈ ਬਾਈ।
ਵੀਰੇ।
ਹਾਂ, ਇੱਕ ਵੀਰੇ ਜਿਹੜਾ ਆਪਣਾ ਆਹ ਹੈਗਾ ਆਪਣੀ ਦੇਖਭਾਲ ਇਹਨਾਂ ਦੀ, ਜੇ
ਹਾਂਜੀ
ਦੇਖਭਾਲ ਬਾਈ
ਆਪਾਂ ਥੋੜਾ ਬਾਹਲਾ ਟੀਕੇ ਵਗੈਰਾ ਲਗਾਉਣਾ ਆਪਾਂ ਆਪ ਸਿੱਖ ਜਾਈਏ
ਆਪ ਸਿੱਖੀਏ ਬਾਈ।
ਹਾਂਜੀ,
ਤਾਂ ਉਹਦੇ ਖਰਚਾ ਬਹੁਤ ਘਟੂ ਵੀਰੇ।
ਠੀਕ ਹੈ ਵੀਰੇ।
ਘੱਟ ਜੂ ਬਾਈ, ਘੱਟ ਜੂ।
ਹਾਂ
ਤੁਸੀਂ ਮਤਲਬ ਟੀਕੇ ਵੀਰੇ ਇਹਨਾਂ ਦੇ ਆਪ ਲਾਉਂਦੇ ਹੋ ਵੀਰੇ?
ਹਾਂ ਵੀਰੇ, ਅਸੀਂ ਆਪੇ ਲਾ ਲੈਂਦੇ ਇੰਜੈਕਸ਼ਨ ਤਾਂ।
ਅੱਛਾ ਅੱਛਾ ਬਾਈ,
ਠੀਕ ਹੈ, ਠੀਕ ਹੈ ਬਾਈ।
ਇਹਨਾਂ ਦੇ ਗਾਵਾਂ 'ਚ ਬਸ ਇਹ ਫਰਕ ਆ, ਇੱਕ ਤਾਂ ਮੱਝ ਨੂੰ ਇੱਕ ਤਾਂ ਇਹ ਦੁੱਧ ਵੱਧ ਦਿੰਦੀ ਆ।
ਠੀਕ ਹੈ ਵੀਰੇ।
ਅੱਛਾ ਅੱਛਾ ਬਾਈ,
ਮੱਝ ਮੱਝ ਨੂੰ ਬਸ ਇਹੀ ਫਰਕ ਆ ਵੀ ਉਹਨੂੰ ਬਿਮਾਰੀ ਥੋੜੀ ਜਿਹੀ ਘੱਟ ਪੈਂਦੀ ਹੈਗੀ, ਹੋਰ ਕੋਈ ਫਰਕ ਨਹੀਂ।
ਅੱਛਾ ਅੱਛਾ ਬਾਈ।
ਹਾਂਜੀ
ਮੱਝ ਨੂੰ ਦੋ ਮੱਝਾਂ ਇੱਕ ਗਾਂ ਇੱਕ ਬਰਾਬਰ ਆ ਵੀਰੇ।
ਹਾਂ ਬਾਈ,
ਠੀਕ ਹੈ ਵੀਰੇ,
ਦੋ ਮੱਝਾਂ ਕਾਂ। ਠੀਕ ਹੈ।
ਓਨੀ ਦੋ ਮੱਝਾਂ ਦੁੱਧ ਦੇਣਗੀਆਂ, ਓਨੀ ਕਮਾਈ ਉਹਨਾਂ ਦਾ ਹੋਊ, ਓਨੀ ਇੱਕ ਗਾਂ ਦੇਊਗੀ।
ਹਾਂ ਬਾਈ। ਤੇ ਬਾਈ ਹਰਾ ਚਾਰਾ ਕਿੰਨਾ ਖਾਂਦੇ ਨੇ ਆਪਸ ਵਿੱਚ ਦੋਏ?
ਠੀਕ ਹੈ ਵੀਰੇ।
ਮੱਝਾਂ ਵੱਧ ਖਾਂਦੇ ਨੇ ਜਾਂ ਵੱਧ ਖਾਈ ਜਾਂਦੇ?
ਨਹੀਂ ਵੀਰੇ, ਹਰਾ ਚਾਰਾ ਤਾਂ ਸੇਮ ਹੀ ਖਾਂਦੀਆਂ ਨੇ ਲਗਭਗ,
ਸੇਮ ਹੀ ਹੁੰਦਾ ਬਾਈ।
ਹਾਂਜੀ
ਤੀਹ ਕੁ ਕਿੱਲੋ ਡੋਜ਼ ਇਹਨਾਂ ਦੀ ਇੱਕ ਦਿਨ ਦੀ।
ਤੀਹ ਕਿੱਲੋ ਬਾਈ।
ਹਾਂਜੀ,
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ।
ਜਿਹੜੇ ਹੁਣ ਜੇ ਆਪਾਂ ਸਹੀ ਮੈਨੇਜਮੈਂਟ ਰੱਖ ਦਿਆਂਗੇ ਤਾਂ ਦੋ ਸਾਲ ਦੀ ਵੱਛੀ ਸਹੀ ਦੁੱਧ ਦੇਣ ਲੱਗ ਜਾਂਦੀ ਹੈ।
ਹਾਂ ਵੀਰੇ, ਦੋ ਸਾਲ ਦੀ ਵੀਰੇ। ਅੱਛਾ
ਹਾਂਜੀ,
ਦੋ ਸਾਲ ਦੇ ਬਾਈ, ਚੌਵੀ ਮਹੀਨੇ ਦੇ ਆਪਾਂ ਕਹੀਏ
ਅੱਛਾ, ਚੌਵੀ ਮਹੀਨੇ।
ਚੌਵੀ ਮਹੀਨਿਆਂ ਦੀ ਸੂਹ ਪੈਂਦੀ ਆ ਵੀਰੇ।
ਅੱਛਾ, ਸੂਹ
ਸੂਹ ਪਾਉਂਦੀ ਆ ਬਾਈ।
ਹਾਂ, ਜੇ ਆਪਾਂ ਸਹੀ ਮੈਨੇਜਮੈਂਟ ਰੱਖੀਏ।
ਪੈਂਦੀ ਬਾਈ, ਸਹੀ ਰੱਖੀਏ,
ਠੀਕ ਹੈ,
ਹਾਂਜੀ,
ਠੀਕ ਹੈ ਵੀਰੇ।
ਠੀਕ ਹੈ ਬਾਈ, ਠੀਕ।
ਸਰਦੀਆਂ 'ਚ ਤਾਂ ਇਹ ਐ ਮੰਨ ਲਓ ਵੀ ਗਰਮੀਆਂ 'ਚ ਜੇ ਇਹ ਡਾਕਟਰੀ ਇਲਾਜ ਤੇ ਦਸ ਹਜ਼ਾਰ ਖਰਚਾ ਆਉਂਦਾ ਮਹੀਨੇ ਦਾ,
ਹੂੰ ਆਉਂਦਾ ਹੈ
ਹਾਂ ਬਾਈ,
ਸਰਦੀਆਂ 'ਚ ਇੱਕ ਹਜ਼ਾਰ ਰੁਪਇਆ ਹੋਊ, ਇੰਨਾ ਫਰਕ ਆ।
ਇੱਕ ਹਜ਼ਾਰ।
ਇੰਨਾ ਫਰਕ ਆ ਬਾਈ।
ਅੱਛਾ,
ਹਾਂਜੀ
ਠੀਕ ਹੈ, ਠੀਕ ਹੈ ਬਾਈ।
ਸਰਦੀਆਂ 'ਚ ਮਤਲਬ ਵਧੀਆ ਹੋ ਰਹਿੰਦੇ ਨੇ ਇਹ, ਠੀਕ ਹੈ
ਹਾਂਜੀ
ਤੇ ਬਿਮਾਰੀ ਕਿਹੜੀ ਆਉਂਦੀ ਆ ਬਾਈ ਇਹਨਾਂ ਚ ਤੇਰੇ ਹਿਸਾਬ ਨਾਲ ਬਾਈ?
ਵੀਰੇ।
ਵੀਰੇ, ਬਿਮਾਰੀ ਜ਼ਿਆਦਾ ਇਹਨੂੰ ਮਸਟੈਟਸ ਬਹੁਤ ਜ਼ਿਆਦਾ ਆਉਂਦੀ ਆ,
ਮਸਟੈਡ ਕੀ ਲੱਛਣ ਨੇ ਬਾਈ ਦੇ?
ਉਹ ਵੀਰੇ ਚੱਡਾ ਸੁੱਜ ਜਾਂਦਾ ਹੈਗਾ।
ਅੱਛਾ ਵੀਰੇ,
ਸੁੱਜੀਆਂ ਦਾ। ਅੱਛਾ ਬਾਈ,
ਹਾਂ, ਦੁੱਧ ਦੁੱਧ ਚੋਂ ਇੱਕ ਥਣ ਚੋਂ ਜਿਵੇਂ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ,
ਅੱਛਾ ਅੱਛਾ ਬਾਈ,
ਹਾਂ ਬਾਈ,
ਉਹ ਜ਼ਿਆਦਾ ਬਿਮਾਰੀ ਪੈਂਦੀ ਹੈ ਵੀਰੇ ਇਹਨੂੰ।
ਠੀਕ ਹੈ ਵੀਰੇ,
ਉਹ ਜ਼ਿਆਦਾ ਬਿਮਾਰੀ ਆ ਬਾਈ।
ਹਾਂਜੀ,
ਤੇ ਬਾਈ ਆਪਾਂ ਸਾਂਭ ਸੰਭਾਲ ਦਾ ਕੀ ਸਿਸਟਮ ਹੈ ਇਹਨਾਂ ਦਾ, ਕਿਵੇਂ ਕਰਦੇ ਆ
ਠੀਕ ਹੈ।
ਸਾਂਭ ਸੰਭਾਲ ਵੀਰੇ ਬਸ ਇਹਦੀ ਮੈਨੇਜਮੈਂਟ ਹੈਗੀ, ਇਹਨੂੰ
ਹਾਂਜੀ
ਮੈਨੇਜਮੈਂਟ ਆ ਬਾਈ?
ਸਾਫ ਸੁਥਰਾ ਪੱਠੇ ਚਾਹੀਦੇ ਨੇ,
ਜੀ ਜੀ ਬਾਈ।
ਹਾਂਜੀ
ਫੀਡ ਵਧੀਆ ਚਾਹੀਦੀ ਆ ਕੁਆਲਿਟੀ ਦੀ,
ਅੱਛਾ ਅੱਛਾ ਬਾਈ।
ਹਾਂਜੀ ਬਾਈ।
ਤੇ ਨਮਾਉਣ ਧਮਾਉਣ ਦਾ ਇਹਨਾਂ ਲਈ ਇਹਦੇ ਅੰਦਰ ਉਰੇ ਜਿੱਥੇ ਇਹਨੇ ਰਹਿਣਾ ਉਹ ਸ਼ੈੱਡ 'ਚ ਸਫਾਈ ਹੋਵੇ।
ਠੀਕ ਹੈ ਵੀਰੇ।
ਉਹ ਸ਼ੈੱਡ 'ਚ ਸਫਾਈ ਹੋਵੇ ਬਾਈ।
ਹਾਂਜੀ, ਇਹੀ ਜ਼ਿਆਦਾ ਮੇਨ ਆ।
ਠੀਕ ਹੈ ਬਾਈ।
ਜਦੋਂ ਆਪਾਂ ਸਫਾਈ ਨਹੀਂ ਰੱਖਾਂਗੇ ਬਿਮਾਰੀ ਵੀ ਵੱਧ ਹੋਊਗੀ ਇਹਨੂੰ।
ਠੀਕ ਆ ਬਾਈ।
ਠੀਕ ਹੈ ਵੀਰੇ।
ਹਾਂਜੀ, ਤੇ ਬਾਕੀ ਸਮਾਨ ਵੀ ਇਹਨੂੰ ਜ਼ਿਆਦਾ ਹੋਊਗਾ।
ਠੀਕ ਹੈ ਤੇ ਸਾ ਅੱਛਾ
ਫਿਰ ਮੇਲੇ ਤੇ ਗਿਆ ਸੀਗਾ,
ਇਹ ਮੇਲਾ ਕਿੱਥੇ ਹੁੰਦਾ ਬਈ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਵੀਰੇ,
ਇਹ ਜਗਰਾਉਂ ਹੁੰਦਾ ਵੀਰੇ, ਇਹ
ਜੀ ਜੀ ਬਾਈ।
ਜਗਰਾਉਂ ਬਾਈ,
ਸਾਲ ਦੇ ਇੱਕ ਵਾਰ ਹੁੰਦਾ ਗਾ ਫਰਵਰੀ ਮਹੀਨੇ 'ਚ।
ਸਪੈਸ਼ਲ ਆਪਣਾ ਗਾਈਆਂ ਦਾ ਹੁੰਦਾ ਬਾਈ।
ਹਾਂਜੀ, ਗਾਈਆਂ ਤੇ ਮੱਝਾਂ ਦਾ, ਇਕੱਲੀਆਂ ਗਾਵਾਂ ਨਹੀਂ ਹੁੰਦਾ ਗਾ।
ਗਊਆਂ ਦਾ ਹੁੰਦਾ ਵੀਰੇ।
ਠੀਕ ਆ ਬਾਈ, ਠੀਕ ਆ
ਠੀਕ ਹੈ,
ਹਾਂਜੀ, ਤੇ
ਜੀ ਬਾਈ।
ਠੀਕ ਹੈ ਬਾਈ।
ਵੀਰੇ ਉਹਦੇ ਵਿੱਚ ਸਾਨੂੰ ਇਹ ਸਿੱਖਣ ਨੂੰ ਮਿਲਿਆ ਵੀ ਇੱਕ ਨਾਰਮਲ ਕਿਸਾਨ ਨੇ ਜਿਹੜੇ ਉਹ ਵੀ ਗਾਵਾਂ ਸੱਤਰ ਸੱਤਰ ਅੱਸੀ ਅੱਸੀ ਲੀਟਰ ਤੇ ਲੈ ਗਏ।
ਹਾਂ ਬਾਈ। ਹਾਂ ਬਾਈ। ਅੱਛਾ ਅੱਛਾ ਬਾਈ।
ਲੈ ਗਏ ਵੀਰੇ। ਅੱਛਾ,
ਉਹ ਉਹ ਦੇਖ ਕੇ ਫਿਰ ਸਾਨੂੰ ਪ੍ਰੇਰਨਾ ਮਿਲੀ ਵੀ ਆਪਾਂ ਵੀ ਕੁਛ ਨਾ ਕੁਛ ਕਰ ਸਕਦੇ ਹਾਂ।
ਠੀਕ ਹੈ ਵੀਰੇ।
ਕਰ ਸਕਦੇ ਹਾਂ ਬਾਈ, ਕਰ ਸਕਦੇ ਹਾਂ ਬਾਈ।
ਹਾਂਜੀ, ਖੇਤੀ ਦੇ ਨਾਲ ਸਹਾਇਕ ਧੰਦਾ ਗਾ।
ਠੀਕ।
ਹੈ ਧੰਦਾ ਬਾਈ।
ਤੇ ਇੱਕ ਬਾਈ ਇਹ ਆਪਣਾ ਘਰ ਦਾ ਦੁੱਧ ਮਿਲਦਾ ਆਪਾਂ ਨੂੰ, ਤੇ ਇੱਕ ਐ ਮੰਨ ਲਓ ਵੀ ਇੱਕ ਪਾਸੇ ਸਰਕਾਰੀ ਨੌਕਰੀ ਹੋਵੇ, ਇੱਕ ਪਾਸੇ ਦਸ ਗਾਵਾਂ ਹੋਣ,
ਦੁੱਧ ਮਿਲਦਾ ਬਾਈ।
ਹੂੰ
ਬਰਾਬਰ
ਦਸ ਦਸ ਗਾਵਾਂ ਮੂਹਰੇ ਜਾਣਗੀਆਂ ਵੀਰੇ।
ਦਸ ਗਾਂ ਮੂਹਰੇ ਆਣਗੇ।
ਦਸ ਗਾਂ ਮੂਹਰੇ ਜਾਣਗੀਆਂ ਬਾਈ।
ਹਾਂਜੀ,
ਠੀਕ ਹੈ ਵੀਰੇ।
ਠੀਕ ਆ ਬਾਈ। ਠੀਕ ਆ ਬਾਈ।
ਠੀਕ ਆ ਜੀ, ਠੀਕ ਹੈ ਵੀਰੇ, ਵਧੀਆ,
ਕੀ ਹਾਲ ਨੇ ਜੀ? ਹੋਰ ਬਾਈ ਆਪਣਾ ਕੰਮ ਕਾਰ ਕਿੱਦਾਂ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਬਾਈ।
ਚਲੋ ਬਾਈ, ਆਪਣਾ ਨਾਂ ਦੱਸ ਦਿਓ ਪਹਿਲਾਂ ਬਾਈ ਆਪਣਾ।
ਮੇਰਾ ਬਾਈ ਨਾਮ ਦਵਿੰਦਰ ਸਿੰਘ ਹੈਗਾ, ਪਿੰਡ ਬੇਗੜ ਵਾਲਾ ਹੈਗਾ।
ਠੀਕ ਆ ਬਾਈ, ਠੀਕ ਆ,
ਠੀਕ ਹੈ ਵੀਰੇ।
ਹਾਂਜੀ
ਠੀਕ ਆ ਬਾਈ। ਤੇ ਬਾਈ ਆਪਾਂ ਜਿਹੜਾ ਫਾਰਮ ਕੀਤਾ ਹੋਇਆ ਨਾ ਇਹ ਆਹ ਆਪਣਾ ਡੇਅਰੀ ਫਾਰਮ ਕਹਿੰਦੇ ਨੇ ਆਪਾਂ, ਇਹ ਬਾਈ ਕਿੰਨੇ ਟਾਈਮ ਕਰ ਰਹੇ ਕੰਮ ਆਪਾਂ?
ਹਾਂਜੀ ਹਾਂਜੀ ਬਾਈ ਆਪਾਂ ਨੂੰ ਇੱਕ ਸਾਲ ਹੀ ਹੋਇਆ ਹਜੇ।
ਇੱਕ ਸਾਲ ਹੀ ਹੋਇਆ ਬਾਈ।
ਹਾਂ, ਪਹਿਲਾਂ ਆਪਾਂ ਘਰੇ ਰੱਖਦੇ ਸੀ ਪਸ਼ੂ, ਤੇ ਘਰ ਤੋਂ ਸਾਨੂੰ ਥੋੜੇ ਜਿਹੇ ਥੋੜੇ ਦੀ ਪਸ਼ੂ, ਫਿਰ ਅਸੀਂ ਜਾਨਵਰ ਉਰੇ ਲਿਆਂਦੇ।
ਠੀਕ ਆ ਬਾਈ। ਜੀ ਬਾਈ। ਉਰੇ ਲਿਆਂਦੇ ਬਾਈ।
ਹਾਂ,
ਮਤਲਬ ਇੱਕ ਸਾਲ ਹੋਇਆ, ਤਜਰਬਾ ਆਪਾਂ ਨੂੰ ਪਹਿਲਾਂ ਦਾ ਪਿਆ ਬਾਈ।
ਠੀਕ ਹੈ ਵੀਰੇ।
ਤਜਰਬਾ ਵੀਰੇ ਪਹਿਲਾਂ ਦਾ ਵੀ ਹੈਗਾ।
ਪਹਿਲਾਂ ਦਾ ਬਾਈ, ਪਹਿਲਾਂ ਦਾ।
ਹਾਂਜੀ,
ਤੇ ਬਾਈ ਕਿੱਥੋਂ ਸਟਾਰਟ ਕੀਤਾ, ਕਿੰਨੇ ਤੋਂ ਸਟਾਰਟ ਕੀਤਾ, ਕਿੰਨੇ ਡੰਗਰ ਤੋਂ ਆਪਾਂ ਇਹ?
ਆਪਾਂ ਨੇ ਵੀਰੇ ਤਿੰਨ ਚਾਰ ਕੁ ਗਾਵਾਂ ਤੋਂ ਸ਼ੁਰੂ ਕਰਿਆ ਸੀਗਾ।
ਚਾਰ ਗਾਵਾਂ ਤੋਂ ਵੀਰੇ। ਠੀਕ ਹੈ।
ਹਾਂ,
ਚਾਰ ਗਾਵਾਂ ਤੋਂ ਬਾਈ। ਤੇ ਅੱਜ ਆਪਣੇ ਕਿੰਨੀ ਗਿਣਤੀ ਆ ਬਾਈ ਨਾਲ ਬਾਈ? ਮਤਲਬ
ਅੱਜ ਆਪਣੇ ਲਵੇ ਵੀਰੇ ਵਿੱਚ ਹੀ ਛੋਟੇ ਵੱਡੇ ਲਾ ਕੇ ਤੇਈ ਚੌਵੀ ਪਸ਼ੂ ਨੇ।
ਤੀਹ ਚੌਵੀ ਪਸ਼ੂ ਨੇ ਬਾਈ।
ਹਾਂਜੀ
ਠੀਕ ਹੈ ਵੀਰੇ।
ਤੇ ਬਾਈ ਇੱਕ ਗੱਲ ਹੋਰ ਬਾਈ, ਜਿਵੇਂ ਆਪਣਾ ਹੁਣ ਅੱਜ ਦੇ ਟਾਈਮ 'ਚ ਲੋਕ ਹਨਾ ਪਸ਼ੂ ਪਾਲਣ ਛੱਡਣ ਲੈ ਰਹੇ ਨੇ ਬਾਈ, ਤੈਂ ਕੰਮ ਵਧਾਇਆ ਬਈ, ਇਹ ਕੀ ਕਾਰਨ ਮਤਲਬ?
ਹਾਂਜੀ ਬਾਈ ਇੱਕ ਤਾਂ ਇਹ ਆਪਣੇ ਖੇਤੀ ਦੇ ਨਾਲ ਸਹਾਇਕ ਧੰਦਾ ਹੈਗਾ, ਤੇ ਇੱਕ ਬਾਈ ਇਹ ਆਪਣਾ ਘਰ ਦਾ ਦੁੱਧ ਮਿਲਦਾ ਆਪਾਂ ਨੂੰ, ਤੇ ਇੱਕ ਐ ਮੰਨ ਲਓ ਵੀ ਇੱਕ ਪਾਸੇ ਸਰਕਾਰੀ ਨੌਕਰੀ ਹੋਵੇ, ਇੱਕ ਪਾਸੇ ਦਸ ਗਾਵਾਂ ਹੋਣ,
ਹੈ ਧੰਦਾ ਬਾਈ। ਦੁੱਧ ਮਿਲਦਾ ਬਾਈ।
ਹੂੰ
ਬਰਾਬਰ
ਦਸ ਦਸ ਗਾਵਾਂ ਮੂਹਰੇ ਜਾਣਗੀਆਂ ਵੀਰੇ।
ਦਸ ਗਾਂ ਮੂਹਰੇ ਆਣਗੇ।
ਦਸ ਗਾਂ ਮੂਹਰੇ ਜਾਣਗੀਆਂ ਬਾਈ।
ਹਾਂਜੀ
ਠੀਕ ਹੈ ਵੀਰੇ।
ਠੀਕ ਆ ਬਾਈ, ਠੀਕ ਆ। ਤੇ ਬਾਈ ਮਤਲਬ ਇਹ ਪਸ਼ੂ ਪਾਲਣ ਜਿਹੜਾ ਤੂੰ ਮੈਂ ਤੁਹਾਨੂੰ ਦੱਸਿਆ ਵੀ ਕੱਢ ਰਿਹਾ, ਇਹ ਤੁਹਾਡੇ ਸਾਹ ਸੱਚੀ ਕੱਢ ਰਿਹਾ ਬਾਈ, ਜੋ ਗੱਲ ਮੈਂ ਬੋਲੀ?
ਹਾਂਜੀ ਬਾਈ, ਸਾਡੇ ਪਿੰਡ ਦੇ ਵਿੱਚ ਹੀ ਬਹੁਤ ਘਰ ਘਟਾਈ ਜਾ ਰਹੇ ਨੇ।
ਘਟਾਈ ਜਾ ਰਹੇ ਨੇ ਬਾਈ।
ਹਾਂ, ਇਹ ਬਾਈ ਕਾਰਨ ਜਿਹੜਾ ਜਦੋਂ ਆਪਾਂ ਥੋੜੇ ਪਸ਼ੂ ਰੱਖਦੇ ਇੱਕ ਦੋ, ਉਹ
ਕੀ ਕਾਰਨ ਬਾਈ ਇਹ, ਕਿਉਂ ਬਾਈ? ਹਾਂ ਬਾਈ।
ਠੀਕ ਹੈ ਬਾਈ।
ਵੀਰੇ ਘਾਟੇ ਦਾ ਸੌਦਾ ਬਣ ਰਿਹਾ ਹੈਗਾ।
ਘੱਟੇ ਸੌਦਾ ਬਣ ਰਿਹਾ ਬਾਈ,
ਹਾਂ, ਉਹ ਲੋਕਾਂ ਨੂੰ ਐ ਹੋ ਰਿਹਾ ਹੈਗਾ ਵੀ ਇਹ ਸਾਨੂੰ ਸਾਹਮਣੇ ਔਖੇ ਨੇ,
ਸਾਹਮਣੇ ਔਖੇ ਨੇ ਬਾਈ।
ਹੂੰ
ਤੇ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਆ ਗਈਆਂ ਵੀਰੇ।
ਠੀਕ ਹੈ
ਪਰ
ਠੀਕ ਆ ਬਾਈ।
ਵੀਰੇ।
ਜਦੋਂ ਆਪਾਂ ਪੰਜ ਛੇ ਪਸ਼ੂ ਰੱਖਾਂਗੇ ਦੁੱਧ ਵਾਲੇ,
ਜੀ ਬਾਈ।
ਹਾਂ ਬਾਈ।
ਜਦੋਂ ਆਪਾਂ ਨੂੰ ਕਮਾਈ ਦੇਣਗੇ ਉਹ, ਤਾਂ ਆਪਾਂ ਉਹ ਆਪ ਹੀ ਘਾਟੇ ਦਾ ਸੌਦਾ ਨਹੀਂ ਹੈਗਾ।
ਜੀ ਬਾਈ। ਠੀਕ ਆ ਬਾਈ। ਤੇ ਗੱਲ ਹੋਰ ਵੀ ਬਾਈ, ਆਪਾਂ ਕਣਕ ਬੀਜ ਲੈਣਾ ਬਿਨਾਂ ਰੇਹ ਸਪਰੇਅ ਤੋਂ ਬਾਈ, ਕਹਿੰਦੇ ਵੀ
ਠੀਕ ਹੈ ਬਾਈ।
ਹਾਂਜੀ ਹਾਂਜੀ
ਆਪਾਂ ਸ਼ੁੱਧ ਕਣਕ ਖਾਵਾਂਗੇ ਹਨਾ, ਤਾਂ ਦੁੱਧ ਲੈਣਾ ਆਪਾਂ ਡੈਰੀ ਚੋਂ ਬਾਈ।
ਹਾਂ ਬਾਈ, ਹੁਣ ਆਪਾਂ ਨੇ ਉਹੀ ਗੱਲ ਆ ਗਈ, ਜਦੋਂ ਆਪਾਂ ਕਣਕ ਦਾ ਬਿਨਾਂ ਰੇਹ ਸਪਰੇਅ ਤੋਂ ਕਰ ਲਈ, ਪਰ ਆਪਾਂ ਨੇ ਉਹ ਕਰਿਆ ਨਹੀਂ ਹੈਗਾ, ਦੁੱਧ ਆਪਾਂ ਉਹੀ ਮੁੱਲ ਲੈ ਰਹੇ।
ਹਾਂ ਬਾਈ। ਹਾਂ ਬਾਈ। ਹਾਂ ਬਾਈ।
ਹੁਣ ਆਪਾਂ ਨੂੰ ਮੁੱਲ ਦਾ ਕੀ ਪਤਾ ਅਗਲਾ ਕੀ ਪਾ ਰਿਹਾ ਹੈਗਾ।
ਹਾਂ।
ਕੀ ਬਾਰੇ ਬਾਈ?
ਕੀ ਪਾਉਂਦਾ ਬਾਈ?
ਹਾਂ,
ਹਾਂ ਬਾਈ।
ਹਾਂ
ਹਾਂ
ਉਹਦੇ ਨਾਲ ਜੇ ਆਪਾਂ ਇੱਕ ਡੰਗਰ ਵੀ ਰੱਖਦੇ ਹਾਂ, ਆਪਣੇ ਬੱਚਿਆਂ ਨੂੰ ਤਾਜ਼ਾ ਦੁੱਧ ਮਿਲੂਗਾ,
ਹਾਂ ਬਾਈ। ਤਾਜ਼ਾ ਦੁੱਧ ਮਿਲੂਗਾ ਬਾਈ।
ਹਾਂ
ਤੇ ਤਾਜ਼ਾ ਆਪਾਂ ਸਾਰਾ ਕੁਝ ਆਪਾਂ ਨੂੰ ਆਪਣੀ ਅੱਖੀਂ ਦੇਖਦਾ ਸਮਾਨ ਹੋਊਗਾ।
ਹਾਂ
ਜੀ ਬਾਈ ਜੀ।
ਤੇ ਬਾਈ ਆਪਾਂ ਗੱਲ ਕਰੀਏ ਆਪਣੇ ਡੈਰੀ ਫਾਰਮ ਦੀ ਹਨਾ, ਤੁਹਾਨੂੰ ਬਾਈ ਇਹ ਪ੍ਰੇਰਨਾ ਕਿੱਥੋਂ ਮਿਲੀ ਆਪਾਂ ਕਹਿ ਦਈਏ ਬਾਈ ਵੀ ਇਹ ਕਰਨਾ ਚਾਹੀਦਾ?
ਹਾਂਜੀ ਬਾਈ, ਇਹ ਨਾ ਮੈਨੂੰ ਮੈਂ ਇੱਕ ਵਾਰ ਪੀਡੀਐਫ ਮੇਲੇ ਤੇ ਗਿਆ ਸੀਗਾ।
ਅੱਛਾ ਵੀਰੇ।
ਇਹ ਮੇਲਾ ਕਿੱਥੇ ਹੁੰਦਾ ਬਈ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਇਹ ਜਗਰਾਉਂ ਹੁੰਦਾ ਵੀਰੇ, ਇਹ
ਜੀ ਜੀ ਬਾਈ,
ਜਗਰਾਉਂ ਬਾਈ।
ਸਾਲ ਦੇ ਇੱਕ ਵਾਰ ਹੁੰਦਾਗਾ ਫਰਵਰੀ ਮਹੀਨੇ 'ਚ।
ਸਪੈਸ਼ਲ ਆਪਣਾ ਗਾਈਆਂ ਦਾ ਹੁੰਦਾ ਬਾਈ।
ਹਾਂਜੀ, ਗਾਈਆਂ ਤੇ ਮੱਝਾਂ ਦਾ, ਇਕੱਲੀਆਂ ਗਾਵਾਂ ਨਹੀਂ ਹੁੰਦਾਗਾ।
ਗਊਆਂ ਦਾ ਹੁੰਦਾ ਵੀਰੇ, ਠੀਕ ਹੈ,
ਠੀਕ ਆ ਬਾਈ, ਠੀਕ ਆ ਜੀ ਬਾਈ।
ਹਾਂਜੀ, ਤੇ ਵੀਰੇ ਉਹਦੇ ਵਿੱਚ ਸਾਨੂੰ ਇਹ ਸਿੱਖਣ ਨੂੰ ਮਿਲਿਆ
ਠੀਕ ਹੈ ਬਾਈ।
ਹਾਂ ਬਾਈ,
ਵੀ ਇੱਕ ਨਾਰਮਲ ਕਿਸਾਨ ਨੇ ਜਿਹੜੇ, ਉਹ ਵੀ ਗਾਵਾਂ ਸੱਤਰ ਸੱਤਰ ਅੱਸੀ ਅੱਸੀ ਲੀਟਰ ਤੇ ਲੈ ਗਏ।
ਹਾਂ ਬਾਈ। ਅੱਛਾ ਅੱਛਾ ਬਾਈ,
ਲੈ ਗਏ ਵੀਰੇ, ਅੱਛਾ।
ਉਹ ਉਹ ਦੇਖ ਕੇ ਫਿਰ ਸਾਨੂੰ ਪ੍ਰੇਰਨਾ ਮਿਲੀ ਵੀ ਆਪਾਂ ਵੀ ਕੁਛ ਨਾ ਕੁਛ ਕਰ ਸਕਦੇ ਹਾਂ।
ਠੀਕ ਹੈ ਵੀਰੇ,
ਕਰ ਸਕਦੇ ਆ ਬਾਈ, ਕਰ ਸਕਦੇ ਆ ਬਾਈ।
ਹਾਂਜੀ,
ਠੀਕ ਹੈ ਬਾਈ, ਠੀਕ ਹੈ।
ਤੇ ਬਾਈ ਆਪਾਂ ਖੇਤੀ ਨਾਲ ਹਨਾ, ਖੇਤੀ ਕਿੰਨੀ ਕਰਦੇ ਵੈਸੇ ਆਪਾਂ ਬਾਈ? ਜੇ ਇਹ ਗੱਲ ਵੀਹ ਕਿੱਲੇ ਦੀ ਬਾਈ,
ਖੇਤੀ ਵੀਰੇ ਆਪਾਂ ਵੀਹ ਕੁ ਕਿੱਲਿਆਂ ਦੀ ਕਰ ਦਿਆਂਗੇ। ਹਾਂਜੀ
ਠੀਕ ਹੈ ਵੀਰੇ।
ਵੀਹ ਕਿੱਲੇ ਬਈ ਕਾਫੀ ਹੁੰਦੇ ਨੇ ਹਨਾ, ਫਿਰ ਉਹਦੇ ਨਾਲ ਬਈ ਸੰਭਵ ਹੈ ਇਹ ਚੀਜ਼?
ਹਾਂਜੀ ਹਾਂਜੀ ਵੀਰੇ, ਖੇਤੀ ਨਾਲ ਤਾਂ ਇਹ ਪੂਰਾ ਸਹਾਇਕ ਧੰਦਾ ਹੈਗਾ।
ਠੀਕ ਹੈ ਵੀਰੇ, ਠੀਕ ਹੈ।
ਅੱਛਾ ਅੱਛਾ ਬਾਈ।
ਹਾਂ, ਨਾਲੇ ਤਾਂ ਆਪਾਂ ਖੇਤ ਆ ਸਕਦੇ ਹਾਂ ਬਹਾਨੇ ਨਾਲ, ਜੇ ਆਪਾਂ ਊਂ ਵੈਸੇ ਆਪਾਂ ਨੂੰ ਇਹੋ ਜੇ ਵੀ ਯਾਰ ਖੇਤ ਛੱਡ ਪਰੇ, ਕੋਈ ਕੰਮ ਤਾਂ ਹੈ ਨਹੀਂਗਾ।
ਜੀ ਬਾਈ,
ਇਹਦੇ ਨਾਲ ਆਪਾਂ ਡੇਲੀ ਖੇਤ ਦੇਖਦੇ ਹਾਂ, ਫਸਲ ਦੀ ਫਸਲ ਵੱਧਦੀ ਹੈ ਵੀਰੇ ਆਪਣੀ।
ਠੀਕ ਆ ਬਾਈ।
ਜਦੋਂ ਆਪਾਂ ਡੇਲੀ ਗੇੜਾ ਮਾਰਾਂਗੇ,
ਅੱਛਾ ਅੱਛਾ ਬਾਈ, ਗੇੜਾ ਮਾਰਾਂਗੇ ਬਾਈ,
ਹਾਂ ਹਾਂ ਵੀਰੇ, ਹਾਂਜੀ।
ਫਸਲ ਵਧੂਗੀ, ਆਪਾਂ ਨੂੰ ਹੋਰ ਖੇਤੀ ਬਾਰੇ ਵੱਧ ਤਜਰਬਾ ਹੋਣ ਲੱਗ ਜਾਂਦਾ ਇਹਦੇ ਨਾਲ।
ਫਸਲ ਵਧੂ ਬਾਈ,
ਆਉਂਦਾ ਬਾਈ,
ਬਹੁਤ ਤਜਰਬਾ ਹੋ ਜਾਂਦਾ ਬਾਈ।
ਹਾਂਜੀ
ਹਾਂ, ਐਕਸਪੀਰੀਅੰਸ ਹੋ ਜਾਂਦਾ ਬੰਦੇ ਨੂੰ।
ਠੀਕ ਆ, ਠੀਕ ਆ ਬਾਈ।
ਹੂੰ।
ਤੇ ਬਾਈ ਆਪਾਂ ਮਨ ਕਿੰਨਾ ਲੱਗਦਾ ਕੰਮ 'ਚ ਬਾਈ ਤੁਹਾਡੇ ਸਾਹਮਣੇ?
ਬਾਈ, ਇਹ 'ਚ ਮਨ ਪੂਰਾ ਲੱਗਦਾਗਾ।
ਅੱਛਾ ਅੱਛਾ,
ਉਹੀ ਗੱਲ ਹੈ, ਇੱਕ ਤੁਹਾਨੂੰ ਫੇਰ ਦੱਸ ਰਿਹਾ ਮੈਂ, ਜਦੋਂ ਆਪਣੇ ਲਈ ਪੈਸਾ ਆਉਣ ਲੱਗ ਜਾਂਦਾਗਾ, ਮਨ ਆਪਣਾ ਆਪ ਹੀ ਲੱਗੂਗਾ।
ਹਾਂ ਪੈਸਾ ਆਉਂਦਾ ਬਾਈ, ਆਪੇ ਲੱਗੂ, ਆਪੇ
ਆਟੋਮੈਟਿਕ ਲੱਗਣ ਲੱਗ ਜਾਂਦਾ।
ਹਾਂ
ਹਾਂ ਬਾਈ।
ਲੱਗੂ ਬਾਈ।
ਹਾਂ, ਇਹ ਜਦੋਂ ਇੱਕ ਗੱਲ ਹੋਰ, ਜੇ ਬੰਦੇ ਨੂੰ ਇਹਦਾ ਸ਼ੌਂਕ ਨਹੀਂ ਹੈਗਾ ਫਿਰ ਉਹ ਗਾਵਾਂ ਨਹੀਂ ਰੱਖ ਸਕਦਾ।
ਠੀਕ, ਹਾਂ ਬਾਈ, ਰੱਖ ਨਹੀਂ ਸਕਦਾ ਬਾਈ ਸ਼ੌਂਕ ਤੋਂ
ਹਾਂ,
ਅੱਛਾ ਵੀਰੇ, ਸ਼ੌਂਕ।
ਬਿਨਾਂ, ਸ਼ੌਂਕ ਨਾਲ ਹੀ ਰਹਿਣਗੀਆਂ ਬਾਈ।
ਇਹ ਸ਼ੌਂਕ ਨਾਲ ਹੀ ਰਹਿਣਗੀਆਂ ਵੀਰੇ। ਹਾਂ,
ਤੇ ਬਾਈ ਆਪਾਂ ਗੱਲ ਕਰੀਏ ਬਰੀਡ ਦੀ ਹਨਾ ਬਾਈ, ਕਿਹੜੀ ਬਰੀਡ ਆਪਣੇ ਇਸ ਟਾਈਮ?
ਠੀਕ ਹੈ ਵੀਰੇ।
ਆਪਣੇ ਲਈ ਵੀਰੇ ਜ਼ਿਆਦਾਤਰ ਐਚ ਐਫ ਗਾਵਾਂ ਨੇ।
ਐਚ ਐਫ ਗਾਵਾਂ ਨੇ ਬਾਈ।
ਹਾਂਜੀ
ਤੇ ਕਿੰਨੀਆਂ ਬਰੀਡਾਂ ਹੁੰਦੀਆਂ ਨੇ ਬਾਈ, ਤੁਸੀਂ ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਵੀਰ ਜੀ, ਤਾਂ ਆਪਣੇ Punjab 'ਚ ਛੇ ਸੱਤ ਤਰ੍ਹਾਂ ਦੀਆਂ ਚੱਲਦੀਆਂ ਨੇ, ਕਾਫੀ ਬਰੀਡਾਂ ਹੁੰਦੀਆਂ ਨੇ।
ਅੱਛਾ ਵੀਰੇ।
ਕਾਫੀ ਹੁੰਦੇ ਨੇ ਬਾਈ।
ਹਾਂਜੀ ਹਾਂਜੀ
ਤੇ ਬਾਈ ਆਪਣੇ ਲਈ ਐਚ ਐਫ ਆ ਨਾ, ਇਹਦੀ ਮਤਲਬ ਖਾਸੀਅਤ ਕੀ ਹੈ ਐਚ ਐਫ ਦੀ ਬਾਈ?
ਵੀਰੇ, ਇਹਦੀ ਖਾਸੀਅਤ ਇਹੀ ਹੈ, ਸਾਰਿਆਂ ਨਾਲੋਂ ਵੱਧ ਦੁੱਧ ਇਹੀ ਦਿੰਦੀ ਹੈਗੀ।
ਸਭ ਤੋਂ ਵੱਧ ਦਿੰਦੀ ਹੈ ਬਾਈ।
ਹਾਂਜੀ
ਕਿੰਨੀ ਕੁ ਮਤਲਬ ਹਾਈਐਸਟ ਕਿੰਨਾ ਕਰਦਾ ਬਾਈ ਦਾ?
ਵੀਰੇ, ਹੁਣ ਜਿਵੇਂ ਪਿਛਲੀ ਵਾਰ ਰਿਕਾਰਡ ਬਣਿਆ, ਉਹ ਬਹੱਤਰ ਲੀਟਰ ਦਾ ਰਿਕਾਰਡ ਬਣਿਆਗਾ ਇੱਕ ਗਾਵਾਂ ਤੋਂ, ਚੌਵੀ ਘੰਟੇ ਦਾ ਰਿਕਾਰਡ ਸੀ ਉਹ।
ਇੱਕ ਗਾਈ ਤੋਂ ਬਾਈ। ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਤੇ ਆਪਣੇ ਲਈ ਕਿੰਨੇ ਲੀਟਰ ਵਾਲੀ ਨੇ ਬਾਈ?
ਠੀਕ ਹੈ ਵੀਰੇ।
ਆਪਣੇ ਲਈ ਵੀਰੇ ਲਾਸਟ ਗਾਂ ਹੁਣ ਤੀਹ ਲੀਟਰ ਵਾਲੀ ਹੈਗੀ।
ਤੀਹ ਲੀਟਰ ਵਾਲੀ ਆ ਬਾਈ, ਤੀਹ ਲੀਟਰ ਵਾਲੀ ਆ।
ਹਾਂਜੀ,
ਤੇ ਬਾਈ ਆਪਾਂ ਸਾਂਭ ਸੰਭਾਲ ਦਾ ਕੀ ਸਿਸਟਮ ਹੈ ਇਹਨਾਂ ਦਾ, ਕਿਵੇਂ ਕਰਦੇ ਆ?
ਠੀਕ ਹੈ।
ਸਾਂਭ ਸੰਭਾਲ ਵੀਰੇ ਬਸ ਇਹਦੀ ਮੈਨੇਜਮੈਂਟ ਹੈਗੀ, ਇਹਨੂੰ
ਹਾਂਜੀ
ਮੈਨੇਜਮੈਂਟ ਆ ਬਾਈ।
ਸਾਫ ਸੁਥਰਾ ਪੱਠੇ ਚਾਹੀਦੇ ਨੇ,
ਜੀ ਜੀ ਬਾਈ।
ਹਾਂਜੀ
ਫੀਡ ਵਧੀਆ ਚਾਹੀਦੀ ਹੈ ਕੁਆਲਿਟੀ ਦੀ,
ਅੱਛਾ ਅੱਛਾ ਬਾਈ,
ਹਾਂਜੀ ਬਾਈ।
ਤੇ ਨਮਾਉਣ ਧਮਾਉਣ ਦਾ ਇਹਨਾਂ ਲਈ ਇਹਦੇ ਅੰਦਰ ਉਰੇ ਜਿੱਥੇ ਇਹਨੇ ਰਹਿਣਾ ਉਹ ਸ਼ੈੱਡ 'ਚ ਸਫਾਈ ਹੋਵੇ।
ਠੀਕ ਹੈ ਵੀਰੇ।
ਉਹ ਛੱਡ ਚ ਸਫਾਈ ਹੋਵੇ ਬਾਈ।
ਹਾਂਜੀ, ਇਹੀ ਜ਼ਿਆਦਾ ਮੇਨ ਆ, ਜਦੋਂ ਆਪਾਂ ਸਫਾਈ ਨਹੀਂ ਰੱਖਾਂਗੇ ਬਿਮਾਰੀ ਵੀ ਵੱਧ ਹੋਊਗੀ ਇਹਨੂੰ।
ਠੀਕ ਆ, ਠੀਕ ਆ, ਠੀਕ ਆ ਬਾਈ,
ਠੀਕ ਹੈ ਵੀਰੇ।
ਹਾਂਜੀ, ਤੇ ਬਾਕੀ ਸਮਾਨ ਵੀ ਇਹਨੂੰ ਜ਼ਿਆਦਾ ਹੋਊਗਾ।
ਠੀਕ ਹੈ। ਤੇ ਸਰਦੀਆਂ 'ਚ ਵੀ ਬਾਈ ਐਂ ਹੁੰਦਾ ਕਿ ਨਾ ਕਵਰ ਕਰ ਦਿਓ ਸਾਰਾ ਇਹ ਫਿਰ?
ਨਹੀਂ ਵੀਰ ਜੀ, ਸਰਦੀਆਂ 'ਚ ਕੋਈ ਕਵਰ ਨਹੀਂ ਕਰਦੇ, ਇਹ
ਅੱਛਾ ਵੀਰੇ।
ਠੀਕ ਆ, ਠੀਕ ਆ
ਸਾਰਾ ਖੁੱਲਾ ਰਹਿਣਾ, ਸਾਰਾ ਦਿਨ ਇਹ ਖੁੱਲੀ ਰਹਿੰਦੀਆਂ ਨੇ।
ਖੁੱਲੀ ਰਹਿੰਦੀ ਨੇ ਬਾਈ, ਅੱਛਾ, ਠੀਕ ਹੈ ਜੀ।
ਹਾਂਜੀ
ਬਾਈ। ਸਰਦੀ ਕਹਿੰਦੇ ਆਪਾਂ ਵੀ ਇਹ ਸਾਹਮਣੇ ਜਮੀ ਸੌਖੀ ਨੇ ਬਾਈ, ਇਹ ਗੱਲ ਸੱਚ ਹੈ ਬਾਈ?
ਬਾਈ, ਸਰਦੀਆਂ 'ਚ ਤਾਂ ਇਹ ਐ ਮੰਨ ਲਓ ਵੀ ਗਰਮੀਆਂ 'ਚ ਜੇ ਇਹ ਡਾਕਟਰੀ ਇਲਾਜ ਤੇ ਦਸ ਹਜ਼ਾਰ ਖਰਚ ਆਉਂਦਾ ਮਹੀਨੇ ਦਾ,
ਹੂੰ। ਆਉਂਦਾ ਹੈ।
ਹਾਂ ਬਾਈ,
ਸਰਦੀਆਂ 'ਚ ਇੱਕ ਹਜ਼ਾਰ ਰੁਪਇਆ ਹੋਊ, ਇੰਨਾ ਫਰਕ ਆ।
ਇੱਕ ਹਜ਼ਾਰ, ਅੱਛਾ।
ਇੰਨਾ ਫਰਕ ਆ ਬਾਈ।
ਹਾਂਜੀ
ਠੀਕ ਆ, ਠੀਕ ਆ ਬਾਈ।
ਸਰਦੀਆਂ 'ਚ ਮਤਲਬ ਵਧੀਆ ਹੋਣਾ
ਹਾਂਜੀ
ਤੇ ਬਿਮਾਰੀ ਕਿਹੜੀ ਆਉਂਦੀ ਆ ਬਾਈ ਇਹਨਾਂ ਚ ਤੇਰੇ ਹਿਸਾਬ ਨਾਲ ਬਾਈ?
ਨੇ, ਠੀਕ ਹੈ ਵੀਰੇ।
ਵੀਰੇ, ਬਿਮਾਰੀ ਜ਼ਿਆਦਾ ਇਹਨੂੰ ਮਸਟੈਟਸ ਬਹੁਤ ਜ਼ਿਆਦਾ ਆਉਂਦੀ ਆ।
ਮਸਟੈਡ ਇਹ ਕੀ ਲੱਛਣ ਨੇ ਬਾਈ ਦੇ?
ਉਹ ਵੀਰੇ ਚੱਡਾ ਸੁੱਜ ਜਾਂਦਾ ਹੈਗਾ।
ਅੱਛਾ ਵੀਰੇ।
ਹਾਂ, ਦੁੱਧ ਦੁੱਧ ਚੋਂ ਇੱਕ ਥਣ ਚੋਂ ਜਿਵੇਂ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ,
ਸੁੱਜੀਆਂ ਦਾ। ਅੱਛਾ ਬਾਈ, ਅੱਛਾ ਅੱਛਾ ਬਾਈ,
ਹਾਂ ਬਾਈ।
ਉਹ ਜ਼ਿਆਦਾ ਬਿਮਾਰੀ ਪੈਂਦੀ ਹੈ ਵੀਰੇ ਇਹਨੂੰ।
ਠੀਕ ਹੈ ਵੀਰੇ।
ਉਹ ਜ਼ਿਆਦਾ ਬਿਮਾਰੀ ਆ ਬਾਈ।
ਹਾਂਜੀ
ਜੇ ਮਤਲਬ ਵੀਰੇ ਛੋਟੀ ਬੱਚੀ ਹੁੰਦੀ ਹੈ, ਬੱਚੀ ਤੋਂ ਮਤਲਬ ਜਦੋਂ ਉਹ ਵੱਡੀ ਗਊ ਹੁੰਦੀ ਹੈ,
ਇਹ ਤੋਂ ਬਿਨਾਂ
ਹਾਂਜੀ
ਫਿਰ ਉਹ ਕਿੰਨੇ ਕੁ ਟਾਈਮ ਤੱਕ ਮਤਲਬ ਦੁੱਧ ਦੇਣ ਲੱਗਦੀ ਹੈ ਉਹ?
ਵੀਰੇ, ਜਿਵੇਂ ਜਿਹੜੇ ਹੁਣ ਜੇ ਆਪਾਂ ਸਹੀ ਮੈਨੇਜਮੈਂਟ ਰੱਖ ਦਿਆਂਗੇ ਤਾਂ ਦੋ ਸਾਲ ਦੀ ਵੱਛੀ ਸਹੀ ਦੁੱਧ ਦੇਣ ਲੱਗ ਜਾਂਦੀ ਹੈ।
ਹਾਂ ਵੀਰੇ। ਦੋ ਸਾਲ ਦੀ ਵੀਰੇ, ਅੱਛਾ।
ਹਾਂਜੀ,
ਦੋ ਸਾਲ ਦੇ ਬਾਈ, ਚੌਵੀ ਮਹੀਨੇ ਦੇ ਆਪਾਂ ਕਹੀਏ
ਅੱਛਾ, ਚੌਵੀ ਮਹੀਨੇ, ਅੱਛਾ, ਸੂਹ
ਚੌਵੀ ਮਹੀਨੇ ਦੀ ਸੂ ਪੈਂਦੀ ਹੈ ਵੀਰੇ।
ਸੂਹ ਪਾਉਂਦੀ ਆ ਬਾਈ।
ਹਾਂਜੀ, ਆਪਾਂ ਸਹੀ ਮੈਨੇਜਮੈਂਟ ਰੱਖੀਏ।
ਪੈਂਦੀ ਹੈ ਬਾਈ।
ਠੀਕ ਆ,
ਸਹੀ ਰੱਖੀ ਹੈ, ਠੀਕ ਹੈ
ਹਾਂਜੀ
ਠੀਕ ਆ ਬਾਈ ਜੀ।
ਵੀਰੇ।
ਤੇ ਬਾਈ ਇੱਕ ਗੱਲ ਆਪਾਂ ਇਹਨੂੰ ਹੋਰ ਸੁਣੀ ਹੈ, ਕਹਿੰਦੇ ਵੀ ਇਹ ਸਾਰਾ ਸੌ ਦੁੱਧ ਦੇ ਜਾਂਦੇ ਨੇ ਬਾਈ।
ਹਾਂ ਹਾਂ ਵੀਰੇ, ਸਾਰਾ ਸੂਆ ਦੇਈ ਜਾਂਦੀਆਂ ਨੇ।
ਇਹ ਗੱਲ ਸੱਚ ਹੈ ਬਾਈ? ਦਈ ਜਾਂਦੇ ਨੇ। ਅੱਛਾ ਬਾਈ,
ਮੱਝ ਨਾਲੋਂ ਇਹ ਤਿੰਨ ਚਾਰ ਮਹੀਨੇ ਦੁੱਧ ਜ਼ਿਆਦਾ ਦਿੰਦੀ ਆ।
ਜ਼ਿਆਦਾ ਦਿੰਦੀ ਆ
ਜ਼ਿਆਦਾ ਹੁੰਦੀ ਆ ਬਾਈ।
ਹਾਂਜੀ
ਵੀਰੇ, ਠੀਕ ਹੈ।
ਠੀਕ, ਆਪਾਂ ਇਹੀ ਗੱਲ ਵੀ ਕਰਾਂਗੇ ਵੀ ਸੱਚ। ਹਾਂ, ਇੱਕ ਮੱਝਾਂ ਦਾ ਫਾਰਮ ਹੁੰਦਾ ਬਾਈ ਜਿਹੜਾ ਮਤਲਬ ਮੱਝਾਂ ਪਾਲਦੇ ਨੇ ਹਨਾ, ਇੱਕ ਆਪਣਾ ਗਊਆਂ ਦਾ ਹੋ ਗਿਆ ਫਾਰਮ, ਇਹਨਾਂ ਕੀ ਫਰਕ ਹੈ ਬਾਈ ਦੋਨਾਂ ਦੋਨਾਂ ਵਿੱਚ?
ਹਾਂਜੀ ਹਾਂਜੀ ਹਾਂਜੀ। ਵੀਰੇ ਮੱਝਾਂ ਤੇ ਗਾਵਾਂ 'ਚ ਬਸ ਇਹ ਫਰਕ ਆ, ਇੱਕ ਤਾਂ ਮੱਝ ਨੂੰ ਇੱਕ ਤਾਂ ਇਹ ਦੁੱਧ ਵੱਧ ਦਿੰਦੀ ਆ।
ਠੀਕ ਹੈ ਵੀਰੇ।
ਅੱਛਾ ਅੱਛਾ ਬਾਈ,
ਮੱਝ ਮੱਝ ਨੂੰ ਬਸ ਇਹੀ ਫਰਕ ਆ ਵੀ ਉਹਨੂੰ ਬਿਮਾਰੀ ਥੋੜੀ ਜਿਹੀ ਘੱਟ ਪੈਂਦੀ ਹੈਗੀ, ਹੋਰ ਕੋਈ ਫਰਕ ਨਹੀਂ।
ਅੱਛਾ ਅੱਛਾ ਬਾਈ, ਹਾਂ ਬਾਈ,
ਹਾਂਜੀ,
ਮੱਝ ਨੂੰ ਕਮ- ਦੋ ਮੱਝਾਂ ਇੱਕ ਗਾਂ ਇੱਕ ਬਰਾਬਰ ਆ ਵੀਰੇ।
ਠੀਕ ਹੈ ਵੀਰੇ।
ਦੋ ਮੱਝਾਂ, ਠੀਕ ਹੈ।
ਓਨੀ ਦੋ ਮੱਝਾਂ ਦੁੱਧ ਦੇਣਗੀਆਂ, ਓਨੀ ਕਮਾਈ ਉਹਨਾਂ ਦਊ, ਓਨੀ ਇੱਕ ਗਾਂ ਦੇਊਗੀ।
ਹਾਂ ਬਾਈ, ਤੇ ਬਾਈ ਹਰਾ ਚਾਰਾ ਕਿੰਨਾ ਖਾਂਦੇ ਨੇ ਆਪਸ ਵਿੱਚ ਦੋਏ?
ਠੀਕ ਹੈ ਵੀਰੇ।
ਮੱਝਾਂ ਵੱਧ ਖਾਂਦੇ ਨੇ ਜਾਂ ਵੱਧ ਖਾਈ ਜਾਂਦੇ?
ਨਹੀਂ ਵੀਰੇ, ਹਰਾ ਚਾਰਾ ਤਾਂ ਸੇਮ ਹੀ ਖਾਂਦੀਆਂ ਨੇ ਲਗਭਗ,
ਸੇਮ ਹੀ ਹੁੰਦਾ ਬਾਈ। ਠੀਕ ਹੈ,
ਹਾਂਜੀ,
ਤੀਹ ਕੁ ਕਿੱਲੋ ਡੋਜ਼ ਇਹਨਾਂ ਦੀ ਇੱਕ ਦਿਨ ਦੀ।
ਤੀਹ ਕਿੱਲੋ ਬਾਈ।
ਹਾਂਜੀ
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਹੋਰ ਗਰਮੀ ਚੱਲ ਰਹੀ ਜਿਵੇਂ ਇਸ ਟਾਈਮ ਹਨਾ, ਆਪਾਂ ਸਾਂਭ ਸੰਭਾਲ ਚ ਕੀ ਕਰ ਰਹੇ ਹਾਂ ਇਸ ਟਾਈਮ ਇਹਨਾਂ ਨੂੰ?
ਹਾਂਜੀ। ਵੀਰੇ ਇਸ ਟਾਈਮ ਆਪਾਂ ਜਿਵੇਂ ਫੌਗਰ ਲਗਾ ਰੱਖੇ ਨੇ ਤੇ ਇੱਕ ਪੱਖਾ ਤੇ ਇੱਕ ਜਿਹੜਾ ਸ਼ੈੱਡ ਆ ਨਾ ਆਪਣਾ, ਉਹ ਹਵਾਦਾਰ ਚਾਹੀਦਾ ਹੈਗਾ।
ਫੌਗਰ ਲਗਾ ਰੱਖੇ ਨੇ ਬਾਈ,
ਹਵਾ
ਹਵਾਦਾਰ ਬੰਦ ਨਹੀਂ ਹੋਣਾ ਚਾਹੀਦਾ ਬਾਈ।
ਹਾਂ, ਬੰਦ ਨਹੀਂ ਹੋਣਾ ਚਾਹੀਦਾ।
ਚਾਰੇ ਪਾਸੇ ਹਵਾ ਪੈਂਦੀ ਮਤਲਬ।
ਠੀਕ ਆ ਬਾਈ
ਚਾਰੇ ਪਾਸਿਓਂ ਹਵਾ ਪੈਂਦੀ ਹੈ, ਜਿਵੇਂ ਆਪਣੇ ਸ਼ੈੱਡ ਦੇ ਵਿੱਚ
ਜੀ ਬਾਈ,
ਹਾਂਜੀ ਹਾਂਜੀ।
ਫੌਗਰ ਲੱਗੇ ਹੋਏ ਨੇ,
ਜੀ ਬਾਈ,
ਹਾਂ, ਲੱਗੇ
ਵੱਡੇ ਪੱਖੇ ਲੱਗੇ ਹੋਏ ਨੇ, ਉਹਦੇ
ਵੱਡੇ ਬੱਚੇ ਨੇ
ਹੋਏ ਨੇ।
ਨਾਲ ਹਵਾ ਕ੍ਰਾਸ ਹੁੰਦੀ ਹੈ ਗਰਮ।
ਠੀਕ ਹੈ ਵੀਰੇ,
ਜੀ ਜੀ ਬਾਈ।
ਹਾਂਜੀ ਇਹ
ਠੀਕ ਹੈ।
ਤੇ ਬਾਈ ਇੱਕ ਮਤਲਬ ਆਪਣਾ ਫਾਰਮ ਜੇ ਆਪਾਂ ਦੇਖੇ ਖੇਤਾਂ ਦੇ ਵਿੱਚ ਪਾਇਆ ਹਨਾ, ਇੱਕ ਪਿੰਡ ਦੇ ਵਿੱਚ ਇਹ ਹੈ ਫਰਕ ਮਾੜਾ ਮੋਟਾ ਪਿੰਡ ਦੇ ਖੇਤ ਵਾਲੇ ਵਿੱਚ ਬਾਈ?
ਹਾਂਜੀ। ਬਸ ਵੀਰੇ ਪਿੰਡ ਦੇ ਖੇਤ 'ਚ ਇਹੀ ਫਰਕ ਹੈਗਾ, ਪਿੰਡ 'ਚ ਥੋੜੀ ਜੀ ਅੰਦਰ ਹੋਊਗਾ ਉਹ,
ਹਾਂ ਬਾਈ,
ਹਾਂਜੀ
ਹਵਾ ਦਾ ਫਰਕ ਪਊਗਾ,
ਮਤਲਬ ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਜਿਹੜਾ ਆਪਣਾ ਖੇਤ ਹੈਗਾ, ਖੇਤ 'ਚ ਸਾਰਾ ਹਵਾਦਾਰ ਹੋਊਗਾ।
ਹਾਂ ਬਾਈ, ਹਵਾਦਾਰ ਮਤਲਬ ਆਪਣੇ এনवायरमेंਟ ਦਾ ਫਰਕ ਪੈਂਦਾ ਥੋੜਾ ਜਿਹਾ ਨਾ ਬਾਈ, ਕੋਈ ਸ਼ਾਂਤੀ ਵੀ ਹੁੰਦੀ ਥੋੜੀ ਮੋਟੀ।
ਹਾਂਜੀ ਹਾਂ, এনवायरमेਂਟ ਦਾ ਫਰਕ ਪਊਗਾ। ਹਾਂਜੀ ਹਾਂਜੀ
ਠੀਕ ਹੈ ਵੀਰੇ।
ਪੁੱਛੋ।
ਮਤਲਬ ਵੀਰੇ ਜਿਹੜਾ ਇਹ ਤੁਸੀਂ ਹੁਣ ਫਾਰਮ ਬਣਾਇਆ ਹੈ, ਇਹ ਤੇ ਅੱਜ ਤੱਕ ਟੋਟਲ ਕਿੰਨਾ ਖਰਚਾ ਆ ਗਿਆ ਸ਼ੁਰੂ ਤੋਂ ਲੈ ਕੇ ਆਪਾਂ ਜੱਸੀ?
ਹਾਂਜੀ। ਵੀਰੇ ਮੇਰਾ ਬਿਨਾਂ ਗਾਵਾਂ ਤੋਂ ਚਾਰ ਕੁ ਲੱਖ ਰੁਪਇਆ ਖਰਚਾ ਆਇਆ।
ਹਾਂਜੀ, ਚਾਰ ਲੱਖ ਦੇ ਵਿੱਚ ਮਤਲਬ ਪੂਰਾ ਰੈਡੀ ਹੋ ਗਿਆ ਇਹ।
ਰੈਡੀ ਹੋ ਗਿਆ, ਵਿੱਚ ਹੀ ਦੁੱਧ ਵਾਲੀ ਮਸ਼ੀਨ ਆ ਗਈ
ਠੀਕ ਹੈ ਬਾਈ,
ਆ ਗਈ।
ਆ, ਆਪਣਾ ਆਲੇ ਦੁਆਲੇ ਬੈਰੀਗੇਟ ਲੱਗੇ ਲੋਹੇ ਦੇ,
ਠੀਕ ਹੈ
ਹਾਂਜੀ ਬਾਈ,
ਚਾਰ ਕੁ ਲੱਖ ਰੁਪਇਆ ਖਰਚਾ ਆਇਆ ਵੀਰੇ ਮੇਰਾ।
ਬਾਈ, ਠੀਕ
ਚਾਰ ਲੱਖ ਰੁਪਏ ਖਰਚਾ ਮੰਨ ਲਈ ਵੀਰੇ ਆਪਾਂ।
ਹਾਂਜੀ।
ਠੀਕ ਹੈ।
ਠੀਕ ਹੈ, ਠੀਕ ਹੈ ਬਾਈ,
ਤੇ ਇਸ ਟਾਈਮ ਕਿੰਨੇ ਗਾਵਾਂ ਨੇ ਵੀਰੇ ਆਪਣੇ ਕੋਲੇ?
ਆਪਣੇ ਲਵੇ ਵੀਰੇ ਵਿੱਚ ਹੀ ਛੋਟੀਆਂ ਵੱਡੀਆਂ ਤੀਹ ਚੌਵੀ ਨਗ ਹੈਗੇ ਨੇ।
ਤੇਈ ਚੌਵੀ ਨਾਗ ਨੇ ਵੀਰੇ।
ਠੀਕ ਹੈ, ਠੀਕ ਹੈ ਬਾਈ।
ਠੀਕ ਹੈ।
ਤੇ ਸ਼ੁਰੂਆਤ ਕਿੰਨੇ ਲੈਂਦੇ ਸੀ ਆਪਣੇ ਬਾਈ ਇੱਕ ਟਾਈਮ ਤੇ?
ਸ਼ੁਰੂਆਤ ਵੀਰੇ ਆਪਾਂ ਤਿੰਨ ਗਾਵਾਂ ਲਿਆਂਦੀਆਂ ਸੀ।
ਕਿੰਨੇ ਲੈਂਦੇ ਸੀ ਬਾਈ?
ਹਾਂਜੀ
ਤਿੰਨ ਲੈਣੇ ਸੀ ਬਾਈ। ਠੀਕ ਹੈ।
ਤੇ ਬਾਈ ਆਪਾਂ ਉਸ ਟਾਈਮ ਸਟਾਰਟ ਕੀਤਾ ਹਨਾ ਇਹ ਕੰਮ, ਤੁਹਾਨੂੰ ਕਿਵੇਂ ਲੱਗਦਾ ਵੀ ਉਹ ਕਦਮ ਸਹੀ ਸੀ ਜਾਂ ਗਲਤ ਹੋ ਗਿਆ ਵੀ ਆਪਾਂ ਤੋਂ?
ਹਾਂਜੀ। ਬਈ ਉਹ ਕਦਮ ਸਾਨੂੰ ਅਸੀਂ ਐ ਸੋਚ ਰਹੇ ਵੀ ਅਸੀਂ ਪੰਜ ਸਾਲ ਪਿੱਛੇ ਆ ਹਜੇ,
ਅੱਛਾ ਹੋ ਗਿਆ ਬਾਈ,
ਫੇਰ ਕਿੰਨਾ ਫਰਕ ਹੈ ਯਾਰ।
ਵੀ ਇਹ ਪੰਜ ਸਾਲ ਪਹਿਲਾਂ ਪਾਉਣਾ ਚਾਹੀਦਾ ਸੀਗਾ।
ਹੂੰ, ਪਹਿਲਾਂ ਪਾਉਣਾ
ਪਹਿਲਾਂ ਪਾਉਣਾ ਚਾਹੀਦਾ ਸੀ ਬਾਈ।
ਹਾਂਜੀ
ਚਾਹੀਦਾ ਸੀ ਬਾਈ। ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ। ਤੇ ਗੱਲ ਹੋਰ ਬਾਈ, ਆਪਾਂ ਜਿਵੇਂ ਆਪਾਂ ਆਮ ਤੌਰ ਤੇ ਆਪਾਂ ਪਿੰਡਾਂ 'ਚ ਆਉਂਦੇ ਹਾਂ ਹਨਾ, ਆਪਾਂ ਕੋਈ ਨਵਾਂ ਕੰਮ ਛੇੜਦੇ ਹਾਂ ਵੀ ਚਾਰ ਬੰਦੇ ਦਾ ਸਲਾਹ ਕਰਦੇ ਨੇ ਹਨਾ, ਚਾਰ ਬੰਦੇ ਵੀ ਕੀ ਗੋਹੇ 'ਚ ਮੱਥਾ ਮਾਰਿਆ ਜਾਊਗਾ ਹਨਾ।
ਹਾਂਜੀ ਹਾਂਜੀ। ਬਾਈ ਇਹ ਗੱਲ ਮੈਨੂੰ ਐ ਮੰਨ ਲਓ ਚਾਰ ਬੰਦਿਆਂ ਨੇ ਨਹੀਂ, ਮੈਨੂੰ ਦਸ ਬੰਦਿਆਂ ਨੇ ਕਹੀ ਵੀ ਯਾਰ ਕਿੱਥੇ ਗੋਹੇ 'ਚ ਮੱਥਾ ਮਾਰੇਗਾ ਤੂੰ,
ਹਾਂਜੀ। ਹਾਂ
ਠੀਕ ਹੈ ਬਾਈ,
ਹਾਂ
ਨਜ਼ਾਰੇ ਲੈ।
ਹਾਂ
ਹਾਂ
ਪਰ ਨਹੀਂ, ਕੋਈ ਗੋਹੇ 'ਚ ਮੱਥਾ ਮਾਰਨ ਵਾਲੀ ਗੱਲ ਨਹੀਂ ਹੈਗੀ।
ਕੋਈ ਮੱਥਾ ਨਹੀਂ ਬਾਈ ਹਨਾ।
ਹਾਂ ਵੀਰੇ।
ਥੋੜੀ ਜੇ ਲੇਬਰ ਸਹੀ ਆ ਤੁਹਾਡੇ ਲਵੇ,
ਹੂੰ ਹੂੰ ਹੂੰ,
ਹਾਂ ਬਾਈ,
ਮੈਨੇਜਮੈਂਟ ਸਹੀ ਹੈਗੀ,
ਸਹੀ ਹੈ।
ਸਹੀ ਹੈ ਬਾਈ,
ਤਾਂ ਇਹ ਤੁਹਾਨੂੰ ਵਾਧੇ ਵਾਲੀ ਸੌਦਾ, ਘਾਟਾ ਇਹ 'ਚ ਕੁਝ ਨਹੀਂ ਹੈਗਾ।
ਵਾਧੇ ਸੌਦਾ ਬਾਈ, ਤੇ ਸਰਦਾਰੀ ਵੀ ਆ ਬਾਈ।
ਠੀਕ ਹੈ ਵੀਰੇ,
ਸਰਦਾਰੀ ਵਾਲਾ ਕੰਮ ਆ ਬਾਈ।
ਠੀਕ ਹੈ ਬਾਈ।
ਠੀਕ ਹੈ ਵੀਰੇ।
ਤੇ ਵੀ ਕਹਿੰਦੇ ਗੋਹੇ 'ਚ ਮੱਥਾ ਮਾਰਨਾ, ਉਹਨਾਂ ਨੂੰ ਇਹ ਨਹੀਂ ਗੱਲ ਪਤਾ ਹੋਣੀ ਵੀ ਸੋਹਾ ਬਈ ਜਿਹੜਾ ਸੋਨਾ ਹਾ ਗੋਹਾ ਆਪਣਾ ਸੋਨਾ ਹਨਾ ਬਾਈ,
ਹੂੰ, ਵਿਕਦਾ
ਗੋਹਾ ਬਾਈ ਸੋਨਾ ਇਹ ਵੀ ਵਿਕਦਾ ਆਪਣਾ ਬਾਈ।
ਵਿਕਦਾ ਹਨਾ ਬਾਈ।
ਬਾਈ। ਹਾਂ
ਹਾਂਜੀ
ਤੇ ਬਾਈ ਇਹਦੇ ਬਾਰੇ ਗੱਲ ਕਰੀ, ਕਿੰਨੀ ਕੁ ਰੇਹ ਬਣ ਜਾਂਦੀ ਸਾਲ 'ਚ ਬਾਈ ਆਪਣੀ?
ਹਾਂ, ਠੀਕ ਹੈ।
ਬਾਈ, ਰੇ ਆਪਣੇ ਲਵੇ ਆਪਣਾ ਜਿਵੇਂ ਨਵੀਂ ਕੰਮ ਆ, ਉਹ ਵੈਸੇ ਵਿੱਚ ਫਾਰਮਾਂ ਲਵੇ ਤੀਹ ਤੀਹ ਚਾਲੀ ਚਾਲੀ ਵੱਡੀਆਂ ਟਰਾਲੀਆਂ ਬਣ ਜਾਂਦੀਆਂ ਨੇ।
ਹਾਂ ਬਾਈ, ਵੱਡਾ ਨਹੀਂ ਕਦੀ ਆਪਾਂ ਹਨਾ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ। ਰੇਟ ਕੀ ਇਸ ਟਾਈਮ ਇਹਦਾ ਆਪਾਂ ਰੇਹ ਦਾ ਕਰੀਏ ਤੁਹਾਡੇ ਹਿਸਾਬ ਨਾਲ ਚੱਲ ਰਹੀ ਹੈ ਨਾ ਬਾਈ?
ਵੀਰੇ ਪੰਦਰਾਂ ਸੌ ਰੁਪਏ ਟਰਾਲੀ ਚੱਲਦੀ ਆ। ਹਾਂਜੀ, ਦੋ ਹਜ਼ਾਰ ਵੀ ਹੋ ਜਾਂਦੀ ਆ ਵਧੀਆ ਰੇਹ ਤਾਂ।
ਦੋ ਹਜ਼ਾਰ ਵੀ ਹੋ ਜਾਂਦੀ ਕਈ ਵਾਰ ਤਾਂ।
ਠੀਕ ਹੈ ਵੀਰੇ, ਠੀਕ ਹੈ
ਜੀ ਜੀ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ।
ਹੋਰ ਗੱਲ Harwinder ਕੋਈ?
ਵੀਰੇ। ਜੇ ਮਤਲਬ ਅਸੀਂ ਨਵੇਂ, ਮਤਲਬ ਜੇ ਕਿਸੇ ਨਵੇਂ ਯੰਗੈਸਟ ਬੰਦੇ ਨੇ ਕੰਮ ਸਟਾਰਟ ਕਰਨਾ ਹੋਵੇ ਤਾਂ ਕਿੰਨੇ ਕੁ ਪੈਸੇ ਤੋਂ ਇਨਵੈਸਟਮੈਂਟ ਕਰਕੇ ਨਾਰਮਲ ਜੇ ਸਟਾਰਟ ਕਰਨਾ ਹੋਵੇ?
ਬਾਈ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਕੁ ਗਾਵਾਂ ਤੋਂ ਸ਼ੁਰੂ ਕਰੋ।
ਦੋ ਗਾਵਾਂ ਤੋਂ ਸ਼ੁਰੂ ਕਰੋ, ਠੀਕ ਹੈ ਵੀਰੇ।
ਹਾਂ, ਦੋ ਤੋਂ ਸ਼ੁਰੂ ਹੋ ਜੂ ਬਾਈ।
ਦੋ ਤੋਂ ਹੋ ਜੂਗਾ ਸ਼ੁਰੂ ਬਾਈ? ਠੀਕ ਆ ਬਾਈ,
ਹਾਂਜੀ
ਦੋ ਤੋਂ ਸ਼ੁਰੂ ਕਰਨ ਨੂੰ ਇਹ ਫਾਇਦਾ ਹੋਊਗਾ, ਇੱਕ ਤਾਂ ਉਹ ਥੋੜੇ ਪੈਸਿਆਂ 'ਚ ਕਰ ਲੂ।
ਹਾਂਜੀ ਹਾਂਜੀ ਬਾਈ।
ਜਿਹੜੀਆਂ ਦੋ ਗਾਲਾਂ ਲੈ ਗਾਵਾਂ ਲੈਣੀਆਂ ਨੇ ਵੀਰੇ, ਉਹ ਵਧੀਆ ਲਓ,
ਹਾਂਜੀ ਹਾਂਜੀ ਵੀਰੇ, ਵਧੀਆ ਲਓ ਬਾਈ।
ਠੀਕ ਆ ਬਾਈ।
ਅੱਛਾ ਹਾਂ ਵੀਰੇ, ਠੀਕ
ਜਿਹੜੀ ਦੋ ਦੀ ਥਾਂ ਤੇ ਇੱਕ ਲੈ ਲਓ, ਪਰ ਉਹ ਵਧੀਆ ਦੁੱਧ ਵਾਲੀ ਹੋਵੇ।
ਕਿਹੜੀ ਬਰੀਡ ਲਈਏ ਬਾਈ?
ਹੈ ਵੀਰੇ।
ਐਚ ਐਫ ਬਰੀਡ ਲਓ ਵੀਰੇ।
ਐਚ ਐਫ ਲੈ ਲਈਏ ਬਾਈ।
ਹਾਂਜੀ
ਐਚ ਐਫ ਲਓ, ਠੀਕ ਹੈ ਵੀਰੇ,
ਠੀਕ ਆ, ਠੀਕ ਆ ਬਾਈ। ਇਹ ਦੋ ਗਾਵਾਂ ਨੂੰ ਵੀ ਇਕੱਲਾ ਬੰਦਾ ਸਾਂਭ ਸਕਦਾ?
ਹਾਂਜੀ ਵੀਰੇ, ਇਕੱਲਾ ਬੰਦਾ ਨਾ ਵੀਰੇ, ਇੱਕ ਬੰਦਾ ਨੌ ਦਸ ਗਾਵਾਂ ਨੂੰ ਸਾਂਭ ਸਕਦਾ ਗਾ।
ਮਤਲਬ ਵਧੀਆ ਸਾਂਭ ਲਊ,
ਸਾਂਭ ਸਕਦਾ ਬਾਈ।
ਨੌ ਦਸ ਨੂੰ ਸਾਂਭ ਸਕਦਾ। ਠੀਕ ਆ, ਠੀਕ ਆ ਬਾਈ।
ਹਾਂਜੀ
ਤੇ ਆਪਾਂ ਨੂੰ ਬਈ ਕਿੰਨੀ ਲੇਬਰ ਦੀ ਲੋੜ ਪੈ ਜਾਂਦੀ ਹੈ ਜਿੰਨਾ ਆਪਣਾ ਫਾਰਮ ਹੈ?
ਅੱਛਾ
ਬਾਈ, ਆਪਣੇ ਲਵੇ ਇੱਕ ਬੰਦਾ ਲੇਬਰ ਵਾਲਾ ਰੱਖਿਆ ਹੋਇਆ ਹੈਗਾ, ਤਾਂ ਕਿ ਆਪਾਂ ਅਚਾਰ ਵਗੈਰਾ ਪਾਉਣੇ ਆ ਮੱਕੀ ਦਾ,
ਇੱਕ ਹੀ ਆ ਬਾਈ। ਠੀਕ ਆ ਬਾਈ,
ਹਾਂਜੀ ਬਾਈ,
ਉਹਦੇ ਕਰਕੇ ਆਪਾਂ ਨੂੰ ਲੇਬਰ ਵਾਲਾ ਔਖਾ, ਤੇ ਦੁੱਧ ਦੀ ਚਵਾਈ ਜਿਹੜੀ ਉਹ ਮਸ਼ੀਨ ਨਾਲ ਕਰਦੇ ਆਂਗੇ।
ਮਸ਼ੀਨ ਨਾਲ ਵੀਰੇ।
ਮਸ਼ੀਨ ਨਾਲ ਬਾਈ।
ਹਾਂਜੀ
ਹਾਂਜੀ ਹਾਂ,
ਬਾਈ ਗੱਲ ਮੈਂ ਇਹ ਵੀ ਪੁੱਛਣਾ ਤੁਹਾਤੋਂ ਬਾਈ, ਜਿਵੇਂ ਕੋਈ ਚਲ ਆਪਣੀ ਵੀਡੀਓ ਜਦਾਂ ਆਪਣੇ ਉਹ ਬੰਦੇ ਦੇਖਣੇ ਜਿਹਨੇ ਫਾਰਮ ਕਰਨਾ ਹੋਊ ਬਾਈ,
ਹਾਂਜੀ ਬਾਈ,
ਹਾਂਜੀ ਹਾਂਜੀ
ਜਾਂ ਜਿਹਨੇ ਕੀਤਾ ਹੋਊ ਬਾਈ, ਬਾਈ ਆਪਾਂ ਆਪਣੇ ਜਿਹੜਾ ਖਰਚਾ ਬਾਈ ਇਹ ਇਹ ਕਿਵੇਂ ਘਟਾ ਸਕਦੇ ਹਾਂ ਬਾਈ ਆਪਾਂ, ਕਿਵੇਂ ਮੈਨੇਜਮੈਂਟ ਦੇ ਵਿੱਚੋਂ ਬਾਈ ਤੁਸੀਂ?
ਬਾਈ, ਮੈਨੇਜਮੈਂਟ ਤਾਂ ਇਹੀ ਆ, ਜ਼ਿਆਦਾ ਤਾਂ ਮੇਨ ਤਾਂ ਅਚਾਰ ਆ ਗਿਆ।
ਹਾਂ ਬਾਈ, ਅਚਾਰ ਬਾਈ।
ਅਚਾਰ ਹੈ ਵੀਰੇ।
ਜੇ ਆਪਾਂ ਅਚਾਰ ਪਾਉਣੇ ਆ ਬਾਈ,
ਹਾਂ ਬਾਈ,
ਹਾਂਜੀ ਠੀਕ ਹੈ
ਆਪਣਾ ਇੱਕ ਤਾਂ ਖਰਚਾ ਉਹ ਬਹੁਤ ਘਟੂਗਾ।
ਠੀਕ ਹੈ ਬਾਈ।
ਵੀਰੇ।
ਹਾਂ, ਇੱਕ ਵੀਰੇ ਜਿਹੜਾ ਆਪਣਾ ਆਹ ਹੈਗਾ ਆਪਣੀ ਦੇਖਭਾਲ ਇਹਨਾਂ ਦੀ, ਜੇ
ਹਾਂਜੀ
ਦੇਖਭਾਲ ਬਾਈ
ਆਪਾਂ ਥੋੜਾ ਬਾਹਲਾ ਟੀਕੇ ਵਗੈਰਾ ਲਗਾਉਣਾ ਆਪਾਂ ਆਪ ਸਿੱਖ ਜਾਈਏ
ਆਪ ਰੱਖੀਏ ਬਾਈ,
ਹਾਂਜੀ
ਤਾਂ ਉਹਦੇ ਖਰਚਾ ਬਹੁਤ ਘਟੂ ਵੀਰੇ।
ਠੀਕ ਹੈ ਵੀਰੇ।
ਘੱਟ ਜੂ ਬਾਈ, ਘੱਟ ਜੂ।
ਹਾਂ
ਤੁਸੀਂ ਮਤਲਬ ਠੀਕ ਹੈ ਵੀਰੇ, ਇਹਨਾਂ ਦੇ ਆਪ ਲਾਉਂਦੇ ਹੋ ਵੀਰੇ?
ਹਾਂ ਵੀਰੇ, ਅਸੀਂ ਆਪੇ ਲਾ ਲੈਂਦੇ ਇੰਜੈਕਸ਼ਨ ਤਾਂ।
ਅੱਛਾ ਅੱਛਾ
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਬਾਈ, ਠੀਕ ਹੈ ਵੀਰੇ।
ਤੇ ਬਾਈ ਡਾਕਟਰੀ ਦੀ ਸਹਾਇਤਾ ਕਿੰਨੀ ਚਾਹੀਦੀ ਇਹਦੇ ਵਿੱਚ, ਇਹ ਫਾਰਮ ਮਤਲਬ ਇਹ ਕੰਮ ਦੇ ਵਿੱਚ ਕਹਿ ਦਈਏ ਆਪਾਂ, ਕਿੰਨਾ ਡਾਕਟਰ ਦਾ ਯੋਗਦਾਨ ਆ ਬਾਈ, ਡਾਕਟਰੀ ਸਹਾਇਤਾ ਦਾ?
ਵੀਰੇ, ਡਾਕਟਰ ਦੀ ਜ਼ਿਆਦਾ ਯੋਗਦਾਨ ਆ ਬਰੀਡ ਬਣਾਉਣ ਤੇ।
ਅੱਛਾ ਅੱਛਾ ਬਾਈ,
ਅੱਛਾ ਬਾਈ,
ਬਰੀਡ ਬਣਾਉਣੀ ਹੈ ਜੇ ਉਹ ਡਾਕਟਰ ਹੀ ਬਣਾਊਗਾ। ਜੇ ਤੁਹਾਡਾ ਡਾਕਟਰ ਨਹੀਂ ਵਧੀਆ ਹੈਗਾ
ਠੀਕ ਹੈ ਜੀ ਬਾਈ।
ਠੀਕ ਹੈ ਵੀਰੇ,
ਤਾਂ ਤੁਹਾਡੀਆਂ ਉਹ ਨਾਰਮਲ ਸੀਮਨ ਭਰੂਗਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਨਾਰਮਲ ਭਰੂਗਾ ਜੀ, ਹੋਰ ਕੋਈ ਫਾਇਦਾ ਨਹੀਂ
ਉਹਦਾ ਇੱਕ ਨਾਰਮਲ ਪੰਦਰਾਂ ਵੀਹ ਲੀਟਰ ਦੁੱਧ ਵਾਲੀ ਗਾਂ ਆਊਗੀ।
ਜੀ ਬਾਈ।
ਠੀਕ ਹੈ ਵੀਰੇ।
ਜੀ ਬਾਈ,
ਹਾਂਜੀ
ਤੇ ਵੀਰੇ ਮਤਲਬ ਤੁਸੀਂ ਕਹਿੰਦੇ ਤੁਹਾਡੇ ਕੋਲੇ ਵੀਹ ਬਾਈ ਨਾਗ ਹੈਗੇ ਨੇ ਇਸ ਟਾਈਮ, ਤੇ ਵੀਰੇ ਇਹਨਾਂ ਚੋਂ ਤੁਸੀਂ ਕਿੰਨੇ ਕੁ ਮਤਲਬ ਕਿ ਪੈਸੇ ਬਚਾ ਸਕਦੇ ਹੋ?
ਹਾਂਜੀ ਹੈਗੇ ਨੇ
ਕਿੰਨੇ ਕੁ ਮਹੀਨੇ ਦਾ ਤੁਸੀਂ ਕਿੰਨਾ ਮਹੀਨੇ ਕਿੰਨਾ ਦੁੱਧ ਪਾ ਦਿੰਦੇ ਹੋ, ਕਿੰਨੇ ਤੁਹਾਨੂੰ ਪ੍ਰੋਫਿਟ ਹੋ ਜਾਂਦਾ?
ਵੀਰੇ। ਇਹਦੇ ਵਿੱਚ ਆਪਾਂ ਹੁਣ ਇਸ ਟਾਈਮ ਡੇਢ ਲੱਖ ਤੋਂ ਦੋ ਲੱਖ ਦਾ ਦੁੱਧ ਪੈ ਰਿਹਾ ਸੀਗਾ।
ਦੋ ਲੱਖ ਤੇ ਡੇਢ ਤੋਂ ਦੋ ਦੇ ਵਿੱਚ ਦੁੱਧ ਪੈ ਰਿਹਾ। ਠੀਕ ਹੈ ਵੀਰੇ।
ਹਾਂਜੀ, ਇਹਦੇ ਵਿੱਚੋਂ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਵੀਰੇ ਜਮਾ ਖੁੱਲਾ ਖਰਚਾ ਕੱਢ ਕੇ ਬਚਦਾ, ਲੇਬਰ ਦਾ ਖਰਚਾ, ਫੀਡ ਦਾ ਖਰਚਾ।
ਹਾਂਜੀ ਹਾਂਜੀ, ਫੀਡ ਦਾ ਖਰਚਾ
ਜੇ ਆਪਾਂ ਅਚਾਰ ਵਗੈਰਾ ਵੀ ਮੁੱਲ ਲੈਂਦੇ ਹਾਂ, ਫੇਰ ਵੀ ਆਪਾਂ ਨੂੰ ਤੀਸਰਾ ਹਿੱਸਾ ਵਧੀਆ ਬਚਦਾ ਹੈਗਾ।
ਬਚਦਾ ਹੈਗਾ ਬਾਈ।
ਵਧੀਆ ਕਰਦਾ ਬਾਈ।
ਹਾਂਜੀ ਹਾਂ ਹਾਂਜੀ
ਅੱਛਾ ਅੱਛਾ ਵੀਰੇ।
ਤੇ ਬਾਈ ਤੁਹਾਡੀ ਖੇਚਲ ਕਿੰਨੀ ਕੁ ਇਹਦੇ ਵਿੱਚ, ਸੱਚੀ ਦੱਸਿਓ ਬਾਈ?
ਵੀਰੇ, ਖੇਚਲ ਇਹਦੇ ਵਿੱਚ ਦੋ ਕੁ ਘੰਟੇ ਸਵੇਰੇ ਆ,
ਹੂੰ ਹਾਂਜੀ ਬਾਈ,
ਦੋ ਘੰਟੇ ਸਵੇਰੇ ਬਾਈ।
ਦੋ ਕੁ ਘੰਟੇ ਸ਼ਾਮ ਨੂੰ ਆ,
ਸ਼ਾਮ ਨੂੰ ਹੈ
ਠੀਕ ਹੈ ਬਾਈ,
ਬਸ ਇਹੀ ਖੇਚਲ ਆ ਵੀਰੇ। ਜਾਂ ਬਸ ਆਪਣੀ ਗੌਰ ਆ ਗਈ ਵੀ
ਇਹ। ਹਾਂਜੀ
ਗੌਰ
ਆਪਣਾ ਪਸ਼ੂ ਕੱਖ ਸਹੀ ਖਾ ਰਿਹਾ ਹੈਗਾ
ਹਾਂਜੀ
ਜੀ ਜੀ ਬਾਈ,
ਤੇ ਫੀੜੇ ਨੇ ਸਹੀ ਖਾਧੀ ਹੈਗੀ, ਕੋਈ
ਹਾਂਜੀ,
ਠੀਕ ਹੈ, ਠੀਕ ਹੈ
ਹੋਰ ਦੁੱਧ 'ਚ ਤਾਂ ਨਹੀਂ ਦਿੱਕਤ, ਜਾਂ ਇਹ ਖੇਚਲ ਇਹਦੇ ਵਿੱਚ
ਠੀਕ ਹੈ ਵੀਰੇ।
ਬਾਈ। ਖੇਤੀ ਨਾਲ ਕਿੰਨਾ ਕੁ ਕਹਿ ਜੀ ਸੌਖਾ ਹੈ ਔਖਾ ਬਾਈ ਖੇਤੀ ਨਾਲ ਕੋਈ ਇਹ?
ਵੀਰੇ। ਬਸ ਦੇਖੋ, ਜਿਹਨ ਜਿਹਨੇ ਦਾ ਖੇਤੀ ਕਰਨੀ ਆ
ਹਾਂ ਬਾਈ,
ਹਾਂ ਹਾਂ ਹਾਂ
ਉਹਦਾ ਖੇਤੀ ਨੂੰ ਸੁਖਾਲਾ ਕਹਿੰਦਾ,
ਖੇਤੀ ਨਾਲ ਸਾਰਾ ਬਾਈ
ਹਾਂ
ਪਰ ਖੇਤੀ ਨੂੰ ਇਹ ਕੰਮ ਐ ਸੁਖਾਲਾ ਹੈਗਾ,
ਜੀ ਬਾਈ,
ਹਾਂਜੀ
ਖੇਤੀ ਦੀ ਕਮਾਈ ਆਪਾਂ ਨੂੰ ਛੇ ਮਹੀਨਿਆਂ ਬਾਅਦ ਆਊਗੀ,
ਹਾਂ ਵੀਰੇ,
ਛੇ ਮਹੀਨੇ ਬਾਅਦ
ਉਹ ਵੀ ਜੇ ਆਪਾਂ ਨੂੰ ਕੁਦਰਤ ਸਹੀ ਰਹੀ, ਮੌਸਮ ਸਹੀ ਰਿਹਾ ਤਾਂ ਖੇਤੀ ਦੀ
ਇਹ ਤਾਂ ਹੈ ਬਾਈ। ਹਾਂ
ਹਾਂ ਬਾਈ, ਹਾਂਜੀ।
ਕਮਾਈ ਆਊਗੀ। ਜੇ ਆਪਾਂ ਨੂੰ ਇਹ ਕਮਾਈ ਆਪਾਂ ਨੂੰ ਡੇਲੀ ਡੇਲੀ ਆ,
ਠੀਕ ਹੈ ਬਾਈ,
ਅੱਛਾ ਵੀਰੇ,
ਠੀਕ ਹੈ ਬਾਈ
ਜੇ ਆਪਾਂ ਨੇ ਡੇਲੀ ਵੀ ਪੈਸੇ ਫੜਨੇ ਦੁੱਧ ਵਾਲੇ ਤੋਂ,
ਜੀ ਬਾਈ,
ਹਾਂਜੀ
ਚਾਹੇ ਦੁੱਧ ਪਾ ਕੇ ਡੇਲੀ ਪੈਸੇ ਫੜੀ ਜਾਓ।
ਡੇਲੀ ਫੜ ਸਕਦੇ ਹਾਂ ਹਨਾ ਬਾਈ ਆਪਾਂ,
ਹਾਂਜੀ, ਇਹਦਾ ਇਹਦਾ ਮੌਸਮ ਨਾਲ ਕੋਈ ਲਿੰਕ ਨਹੀਂ ਹੈਗਾ।
ਠੀਕ ਹੈ ਵੀਰੇ,
ਕੋਈ ਲਿੰਕ ਨਹੀਂ ਹੈਗਾ ਬਾਈ।
ਠੀਕ ਹੈ ਵੀਰੇ, ਠੀਕ ਹੈ
ਹਾਂਜੀ
ਤੇ ਬਾਈ ਆਪਾਂ ਜਿਵੇਂ ਕਿ ਹੁਣ ਗਰਮੀ ਚੱਲ ਰਹੀ, ਸਿਆਲ ਦੇ ਵਿੱਚ ਤਾਂ ਦੁੱਧ ਵੱਧਦੀ ਹੋਣੀ ਥੋੜਾ ਮੋਟਾ ਬਾਈ ਕਿ
ਜੀ।
ਬਾਈ, ਸਿਆਲ ਚ ਦੁੱਧ ਡੇਢਾ ਦੁੱਧ ਦਿੰਦੀਆਂ ਨੇ।
ਨੇ? ਅੱਛਾ ਅੱਛਾ ਵੀ ਡੇਢ ਗੁਣਾ ਜੀ।
ਜੇ ਹੁਣ ਵੀਹ ਲੀਟਰ ਦੇਣਾ ਜਿਹਨੇ,
ਹਾਂ ਬਾਈ,
ਹਾਂਜੀ, ਦਿੰਦੀ
ਉਦੋਂ ਸਤਾਈ ਅਠਾਈ ਲੀਟਰ ਦੁੱਧ ਹੱਸ ਕੇ ਦਿੰਦੀ ਆ ਉਹ।
ਹੱਸ ਕੇ ਦਿੰਦੇ ਨੇ ਬਾਈ, ਦਿੰਦੇ
ਹੈ।
ਹਾਂਜੀ
ਨੇ। ਠੀਕ ਹੈ, ਠੀਕ ਹੈ ਬਾਈ।
ਅੱਛਾ ਵੀਰੇ,
ਤੇ ਬਾਈ ਹੋਰ ਆਪਾਂ ਖੁਰਾਕ ਦੇ ਵਿੱਚ ਕੀ ਕੁਛ ਪਾ ਦੇਣਾ ਇਹਨਾਂ ਨੂੰ ਬਾਈ, ਦੁੱਧ ਵਧਾਉਣ ਦੇ ਵਾਸਤੇ ਕਹੀਏ ਆਪਾਂ ਜੀ?
ਵੀਰੇ, ਜਿਵੇਂ ਫੀਡ ਵਧੀਆ ਹੋਣੀ ਚਾਹੀਦੀ ਆ, ਵਧੀਆ ਕੰਪਨੀ ਦੀ ਸਮਝ ਲਓ, ਚਿਹਰੀ ਆਪਦੀ ਤਿਆਰ ਕਰਵਾ ਲਓ ਵਧੀਆ ਫੀਡ ਫੈਕਟਰੀ ਚੋਂ।
ਅੱਛਾ ਅੱਛਾ ਬਾਈ, ਠੀਕ ਆ ਬਾਈ। ਆਪਦੀ ਹੋਈ ਨੀ ਤਿਆਰ ਬਾਈ?
ਹਾਂਜੀ ਵੀਰੇ, ਅਸੀਂ ਆਪਦੀ ਤਿਆਰ ਕਰਵਾ ਕੇ ਪਾਉਂਦੇ ਹਾਂ, ਤੇ ਉਹਦਾ ਫਾਇਦਾ ਹੈਗਾ।
ਆਪਦੀ ਤਿਆਰ ਕਰਾਉਣੇ ਬਾਈ। ਠੀਕ ਆ, ਠੀਕ ਆ ਬਾਈ, ਠੀਕ ਆ ਬਾਈ ਜੀ ਬਾਈ
ਮਿਨਰਲ ਮਿਕਸਚਰ ਵਗੈਰਾ ਸਹੀ ਪਾਓ ਇਹਨਾਂ ਨੂੰ।
ਹਾਂਜੀ
ਸੂਣ ਵੇਲੇ, ਸੂਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਉਦੋਂ ਕੇਅਰ ਵਧੀਆ ਕਰੋ ਇਹਦੀ, ਉਦੋਂ ਇਹਨੂੰ ਵਧੀਆ ਟ੍ਰਾਂਜੀਸ਼ਨ ਫੀਡ ਆਉਂਦੀ ਆ, ਉਹ ਪਾਓ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂਜੀ।
ਇਸ ਤਰ੍ਹਾਂ ਦੇ ਢੰਗ ਨਾਲ ਇਹ ਵਧੀਆ ਅੱਗੇ ਦੁੱਧ ਤੇ ਆਉਂਦੀਆਂ ਨੇ।
ਤੇ ਬਾਈ ਆਪਾਂ ਗੱਲ ਕਰੀਏ ਜਿਵੇਂ ਹੁਣ ਇਹ ਗੱਭਣ ਗਾਈ ਆਪਾਂ ਕਹਿੰਦੇ ਗੱਭਣ ਹੋ ਜਾਂਦੀ ਹੈ ਨਾ ਬਾਈ,
ਠੀਕ ਹੈ ਵੀਰੇ।
ਹਾਂਜੀ ਹਾਂਜੀ
ਦੁੱਧ ਦੇਣ ਤੋਂ ਬਿਨਾਂ ਬਾਈ, ਇਹ ਦੁੱਧ ਮਤਲਬ ਸੂਪ ਹੀ ਉਹ ਤੋਂ ਬਾਅਦ ਚ ਬਾਈ ਫੀ ਮਤਲਬ ਖਾਣਾ ਖਾਣ ਪਿਲਾਉਣ ਦਾ ਫਰਕ ਹੁੰਦਾ ਬਾਈ, ਫੀਡ ਫੂਡ ਦਾ ਬਾਈ, ਪਹਿਲਾਂ ਅੱਡ, ਸੂਣ ਤੋਂ ਬਾਅਦ ਚ ਅੱਡ?
ਹਾਂਜੀ ਵੀਰੇ, ਸੂਣ ਤੋਂ ਮਹੀਨਾ ਪਹਿਲਾਂ ਆਪਾਂ ਨੂੰ ਇੱਕ ਫੀਡ ਆਉਂਦੀ ਆ ਕਾਰਗਿਲ ਕੰਪਨੀ, ਜਿਹੜੀ ਮਰਜ਼ੀ ਕੰਪਨੀ ਲੈ ਲਓ,
ਹਾਂ ਬਾਈ, ਹਾਂਜੀ ਹਾਂਜੀ ਬਾਈ
ਹਾਂਜੀ
ਟ੍ਰਾਂਜੀਸ਼ਨ ਫੀਡ ਆਉਂਦੀ ਹੈਗੀ,
ਜੀ ਬਾਈ ਜੀ।
ਹਾਂਜੀ।
ਉਹ ਪਾਓ। ਉਹਦੇ ਨਾਲ ਇੱਕ ਤਾਂ ਸੂਆ ਸਹੀ ਰਹੂ ਉਹਦਾ, ਹਾਂ, ਤੇ ਅੱਗੇ ਦੁੱਧ ਵੀ ਵਧੂਗੀ ਉਹ।
ਸੂਆ ਸਹੀ ਰਹੂ ਬਾਈ, ਵਧੂਗੀ ਬਾਈ।
ਤੇ ਉਹਦਾ ਇਹ ਫਾਇਦਾ ਹੁੰਦਾ, ਜਿੰਨੇ ਉਹਦੇ ਘਾਟਾਂ ਵਾਧਾ ਪਹਿਲਾਂ ਨੇ ਉਹ ਸਹੀ ਪੂਰੀਆਂ ਕਰ ਜਾਂਦੀ ਹੈਗੀ ਉਹ।
ਠੀਕ ਹੈ, ਠੀਕ ਹੈ ਬਾਈ
ਠੀਕ ਹੈ ਵੀਰੇ।
ਤੇ ਉਹ ਫੀਡ ਪਾਓ। ਸੂਣ ਤੋਂ ਬਾਅਦ ਸਹੀ ਜਿਵੇਂ ਲੇਟੀ ਲੂਟੀ ਪਾਉਣੀ,
ਜੀ ਬਾਈ,
ਹਾਂਜੀ।
ਕੈਲਸ਼ੀਅਮ ਵਗੈਰਾ ਦੇਣਾ, ਉਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪਊਗਾ।
ਠੀਕ ਹੈ, ਠੀਕ।
ਠੀਕ ਹੈ ਜੀ ਬਾਈ।
ਤੇ ਸੂਣ ਲੱਗੇ ਕਿਹੜੀ ਗੱਲ ਧਿਆਨ ਚ ਰੱਖੀਏ ਬਾਈ, ਜਿਹੜਾ ਸੂਆ ਆਪਣਾ ਸਹੀ ਆ ਜੇ ਬਾਈ?
ਵੀਰੇ ਸੂਣ ਵੇਲੇ ਆਪਾਂ ਨੇ ਜਿਵੇਂ ਵੀ ਇੱਕੋ ਲੱਖ ਤੇ ਇਹਨੂੰ ਖਾਲੀ ਨਹੀਂ ਕਰਨੀ ਹੈਗੀ ਇਹ,
ਹਾਂਜੀ।
ਖਾਲੀ ਕਰਨੀ ਬਾਈ
ਕੈਲਸ਼ੀਅਮ ਘੱਟ ਜਾਂਦਾ ਉਹਦੇ ਨਾਲ।
ਠੀਕ ਹੈ
ਜੀ ਬਾਈ।
ਤੇ ਬਾਕੀ ਸੂਣ ਤੋਂ ਪਹਿਲਾਂ ਜਿਹੜੀ ਖੁਰਾਕ ਹੋਊ ਵੀਰੇ, ਉਹ ਸੂਏ ਤੇ ਜ਼ਿਆਦਾ ਨਿਰਭਰ ਕਰਦਾ ਹੈਗਾ।
ਵੀਰੇ। ਹਾਂਜੀ।
ਠੀਕ ਹੈ, ਠੀਕ ਹੈ ਬਾਈ।
ਜਦੋਂ ਆਪਾਂ ਉਹਨੂੰ ਪਹਿਲਾਂ ਕੁਝ ਪਾਈ ਨਹੀਂ ਹੈਗਾ
ਠੀਕ ਹੈ ਵੀਰੇ।
ਹਾਂ ਬਾਈ,
ਹਾਂਜੀ।
ਤਾਂ ਉਹਨੇ ਦੁੱਧ ਸਹੀ ਨਹੀਂ ਦੇਣਾ ਹੈਗਾ।
ਜੀ ਬਾਈ,
ਠੀਕ ਹੈ ਵੀਰੇ। ਤੇ ਵੀਰੇ ਮਤਲਬ ਉਹ ਦੁੱਧ ਵੀ ਗਊ ਵੱਧ ਦੇਵੇ, ਉਹਦੇ ਵਾਸਤੇ ਆਪਾਂ ਕੀ ਕੁਝ ਖੁਰਾਕ ਖਰੂਕ ਪਾ ਸਕਦੇ ਇਹਨਾਂ ਨੂੰ ਆਪਾਂ?
ਵੀਰੇ ਜ਼ਿਆਦਾਤਰ ਤਾਂ ਇਹ ਬਰੀਡ ਤੇ ਡਿਪੈਂਡ ਕਰਦਾ ਹੈਗਾ।
ਅੱਛਾ ਵੀਰੇ।
ਜੇ ਹੁਣ ਆਪਣੀ ਬਰੀਡ ਵੀਹ ਲੀਟਰ ਵਾਲੀ ਆ, ਉਹ ਤੀਹ ਕਦੇ ਵੀ ਨਹੀਂ ਦਿੰਦੀ।
ਹਾਂਜੀ ਬਾਈ। ਠੀਕ, ਕਦੇ ਵੀ ਨਹੀਂ ਦਿੰਦੀ ਉਹ।
ਹਾਂ, ਜ਼ਿਆਦਾ
ਠੀਕ ਹੈ ਬਾਈ,
ਅੱਛਾ ਵੀਰੇ।
ਜਿੰਨੀ ਬਰੀਡ ਵਧੀਆ ਹੋਊਗੀ, ਜ਼ਿਆਦਾ ਬਰੀਡ ਤੇ ਕੰਮ ਕਰਿਆ ਜਾਵੇ ਜੇ, ਉਨੀ ਜ਼ਿਆਦਾ ਦੁੱਧ ਦੇਊ ਉਹ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਠੀਕ।
ਉਨੀ ਜ਼ਿਆਦਾ ਦੁੱਧ ਦੇਊਗੀ ਵੀਰੇ।
ਹਾਂਜੀ
ਠੀਕ ਹੈ।
ਤੇ ਬਾਈ ਗੱਲ ਕਰੀਏ ਆਪਾਂ ਹੁਣ ਜਿਵੇਂ ਸੂਪ ਹੀ ਉਹ ਤੋਂ ਬਾਅਦ ਚ ਕਿੰਨਾ ਕੁ ਟਾਈਮ ਹੁੰਦਾ ਦੁੱਧ ਵਧਣ ਦਾ ਇਹਨਾਂ ਲਵੇ ਬਾਈ, ਕੈ ਇੱਕ ਹਫ਼ਤੇ ਕਹਿ ਦਈਏ ਆਪਾਂ ਜੀ?
ਵੀਰੇ, ਇਹ ਤਾਂ ਦੋ ਕੁ ਹਫ਼ਤਿਆਂ 'ਚ ਦੁੱਧ ਤੇ ਆ ਜਾਂਦੀ ਆ, ਤਿੰਨ ਕੁ ਤੇ ਦਸ
ਅੱਛਾ ਅੱਛਾ ਬਾਈ,
ਅੱਛਾ ਵੀਰੇ।
ਤੋਂ ਪੰਦਰਾਂ ਕੁ ਦਿਨਾਂ 'ਚ, ਪੰਦਰਾਂ ਕੁ ਦਿਨਾਂ 'ਚ ਦੁੱਧ ਤੇ ਆ ਜਾਂਦੀ ਆ ਜੀ।
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਬਾਈ ਹੋਰ ਆਪਾਂ ਹੋਰ ਗੱਲ ਕੀ ਮੇਰਾ ਨਾ ਨਾ ਹੋਰ ਤਾਂ ਹਰ ਇੱਕ ਗੱਲ ਪੁੱਛਣੀ ਬਾਈ ਅੱਜ ਬਾਈ ਗੱਲ ਕਰੀਏ ਆਪਣੀ ਅੱਜ ਦੀ ਨੌਜਵਾਨੀ ਦੀ ਹਨਾ,
ਵਾਹ ਵੀਰੇ। ਤੇ ਉਹ
ਹਾਂਜੀ
ਕੁਛ ਤਾਂ ਬਾਈ ਆਪਣੀ ਜਿਹੜੇ ਬਾਹਰ ਵੱਜੀ ਹਨਾ ਜਾ ਵੀ ਰਹੀ ਹੈ, ਤੇ ਬਾਈ ਕੁਛ ਇੱਥੇ ਆਪਣੇ ਦੀ ਓਵਰੇਜ ਹੋ ਜਾਂਦੀ ਹੈ ਨੌਕਰੀ ਦੇਖਣ ਦੇ ਕਰਕੇ।
ਹਾਂਜੀ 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 ਹਾਂਜੀ
ਤੁਹਾਨੂੰ ਕਿਵੇਂ ਲੱਗਦਾ ਵੀ ਪਸ਼ੂ ਪਾਲਣ ਚ ਆਉਣਾ ਚਾਹੀਦਾ ਬਈ ਨੌਜਵਾਨਾਂ ਨੂੰ?
ਬਈ ਪਸ਼ੂ ਪਾਲਣ 'ਚ ਜੇ ਜ਼ਿਆਦੇ ਨਹੀਂ, ਆਪਾਂ ਨੂੰ ਘਰੇ ਤਾਂ ਪਸ਼ੂ ਰੱਖਣੇ ਚਾਹੀਦੇ ਨੇ।
ਹਾਂ ਬਾਈ, ਰੱਖਣੀ ਚਾਹੀਦੀ ਨੇ ਬਾਈ
ਹਾਂ, ਜੇ ਆਪਾਂ ਐ ਨਹੀਂ ਜ਼ਿਆਦੇ ਨਹੀਂ ਸਾਂਭ ਸਕਦੇ,
ਜੀ ਬਾਈ
ਹਾਂਜੀ।
ਘਰੇ ਆਪਾਂ ਦੋ ਤਿੰਨ ਤਾਂ ਰੱਖੋ, ਘਰ ਦਾ ਖਰਚਾ ਵੀ ਚੱਲੂ ਉਹਦੇ ਨਾਲ।
ਜੀ ਬਾਈ, ਚੱਲ ਜੂ ਬਾਈ।
ਹਾਂ ਬਾਈ, ਆਪਣਾ ਦੁੱਧ ਵੀ ਮਿਲੂ ਆਪਾਂ ਨੂੰ ਤਾਜ਼ਾ,
ਹਾਂ ਹਾਂ।
ਹਾਂ ਬਾਈ, ਹਾਂ
ਤੇ ਆਪਾਂ ਨੂੰ ਇਹ ਵੀ ਨਹੀਂ ਹੈਗਾ ਵੀ ਡੈਰੀ 'ਚੋਂ ਕੁਛ ਮਿਲਾਵਟ ਵਗੈਰਾ ਆਵੇ,
ਜਾਂ ਹੋਰ ਕੋਈ ਗੱਲਬਾਤ।
ਆਓ ਬਾਈ, ਹਾਂ।
ਹਾਂ।
ਹਾਂ ਉਹ ਵੀ ਸਹੀ ਮਿਲੂ ਬਾਈ।
ਠੀਕ ਹੈ ਵੀਰੇ।
ਤੇ ਬਾਈ ਸਰਕਾਰੀ ਨੌਕਰੀ ਨੂੰ ਤੈਨੂੰ ਕਿੰਨਾ ਕੁ ਹਾਲਾਤ ਹੈ ਇਹ ਧੰਦਾ?
ਬਾਈ ਸਰਕਾਰੀ ਨੌਕਰੀ ਨਾਲ ਤਾਂ ਹੈਗਾ ਹੀ ਗਾਹਾਂ। ਜੇ ਤੁਹਾਡੇ ਲਈ ਦਸ ਪੰਦਰਾਂ ਗਾਵਾਂ ਹੈਗੀਆਂ ਨੇ
ਗਾਹੀਂ ਗਾਹਾਂ ਹਾਂ ਬਾਈ,
ਹੂੰ।
ਤਾਂ ਵਧੀਆ ਬਰੀਡ ਵਾਲੀਆਂ, ਤਾਂ
ਹਾਂ ਬਾਈ।
ਹਾਂਜੀ।
ਸਰਕਾਰ ਦੋ ਬੰਦੇ ਦੀ ਸਰਕਾਰੀ ਜਿੰਨੀ ਕੰਮ ਕਰਦੀਆਂ ਨੇ।
ਕਰਦੇ ਨੇ।
ਅੱਛਾ ਅੱਛਾ ਬਾਈ, ਅੱਛਾ,
ਹਾਂਜੀ
ਠੀਕ ਹੈ ਵੀਰੇ।
ਠੀਕ ਹੈ, ਠੀਕ ਹੈ ਬਾਈ। ਤੇ ਹੋਰ ਗੱਲ Harwinder ਜੀ, ਨੌਜਵਾਨੀ ਇਹ ਮਤਲਬ ਚਾਹੀਦੀ ਆਪਾਂ ਨਵੀਂ ਜਿਹੜੀ ਜਨਰੇਸ਼ਨ ਆ, ਇਹ ਛੱਡ ਕਿਉਂ ਰਹੀ ਹੈ ਕੰਮ ਨੂੰ ਕੋਈ ਪਸ਼ੂ ਪਾਲਣ ਨੂੰ ਚਾਹੀਦੀ ਆਪਾਂ?
ਬਾਈ
ਬਸ ਵੀਰੇ ਇਹ ਇਹਨੂੰ ਬੋਝ ਸਮਝਦੇ ਨੇ ਪਸ਼ੂਆਂ ਨੂੰ, ਪਸ਼ੂਆਂ ਨੂੰ ਬੋਝ ਸਮਝਦੇ ਨੇ ਵੀ ਇੱਕ ਗੋਹਾ ਚੱਕਣਾ ਇਹ ਕਰਨਾ ਔਖਾ
ਅੱਛਾ ਅੱਛਾ ਬਾਈ,
ਹਾਂ ਵੀ
ਹੈਗਾ।
ਔਖਾ ਬਾਈ,
ਕਿਹੜਾ ਕਰੇ ਇਹ ਕੰਮ?
ਹਾਂ, ਉਹ ਥੋੜਾ ਜਿਹਾ ਹੋਰ ਕੰਮਾਂ ਵੱਲ ਜ਼ਿਆਦਾ ਧਿਆਨ ਦੇ ਰਹੇ ਨੇ।
ਠੀਕ ਹੈ,
ਠੀਕ ਹੈ ਵੀਰੇ, ਠੀਕ ਹੈ।
ਜੀ ਬਾਈ ਜੀ। ਤੇ ਬਾਈ ਇੱਕ ਆਪਣੀ ਪਿੰਡਾਂ 'ਚ ਕਹਿੰਦੇ ਨੇ ਵੀ ਅਨਪੜ੍ਹ ਕੰਮ ਆ, ਤੁਹਾਨੂੰ ਲੱਗਦਾ ਵੀ ਅਨਪੜ੍ਹ ਕੰਮ ਆ ਬਾਈ ਇਹ?
ਬਈ ਅਨਪੜ੍ਹ ਵੀ ਕਰ ਸਕਦਾ, ਪਰ ਐ ਨਹੀਂ ਇਹਦੇ ਵਿੱਚ ਬੰਦਾ ਪੜ੍ਹਿਆ ਲਿਖਿਆ ਹੈਗਾ,
ਪੜ੍ਹਿਆ ਲਿਖਿਆ ਬਾਈ,
ਹੂੰ।
ਉਹਨੂੰ ਆਪਦੀ ਸੀਮਨਾਂ ਦੀ ਨੌਲੇਜ ਹੋਊਗੀ ਤੇ
ਨੌਲੇਜ ਹੋਊ ਨਾ ਬਾਈ।
ਠੀਕ ਹੈ ਵੀਰੇ।
ਇੰਜੈਕਸ਼ਨ ਵਗੈਰਾ ਲਾਉਣੇ ਨੇ ਉਹਨਾਂ ਦੀ ਨੌਲੇਜ ਹੋਊਗੀ, ਡਾਕਟਰ ਕੀ ਲਾ ਕੇ ਗਿਆ ਹੈਗਾ
ਠੀਕ ਹੈ ਵੀਰੇ।
ਜੀ ਬਾਈ ਜੀ।
ਠੀਕ ਹੈ, ਠੀਕ ਹੈ ਬਾਈ।
ਤੇ ਮੇਰੀ ਫੀਡ ਦੇ ਵਿੱਚ ਕੀ ਸਮਾਨ ਆਗਾ
ਜੀ ਬਾਈ ਜੀ।
ਹਾਂਜੀ ਹਾਂਜੀ।
ਉਹਦੀ ਨੌਲੇਜ ਹੋਊਗੀ।
ਠੀਕ ਹੈ ਵੀਰੇ।
ਤੇ ਬਾਕੀ ਹਰੇਕ ਚੀਜ਼ ਦੀ ਪੜ੍ਹੇ ਲਿਖੇ ਦਾ ਫਰਕ, ਪਰ ਅਨਪੜ੍ਹ ਵੀ ਕਰ ਸਕਦਾ ਬਾਈ, ਕੋਈ ਐਡੀ
ਹਾਂਜੀ।
ਕਰ ਸਕਦਾ ਬਾਈ, ਕਰ ਸਕਦਾ
ਗੱਲ ਨਹੀਂ ਹੈਗੀ,
ਠੀਕ ਹੈ ਵੀਰੇ।
ਹਾਂ ਬਈ ਹਾਂ,
ਪਰ ਵੀ ਪੜ੍ਹਿਆ ਲਿਖਿਆ ਥੋੜ੍ਹਾ ਜਿਹਾ ਵੱਧ ਨੌਲੇਜ ਹੋਊਗੀ
ਠੀਕ
ਵੱਧ ਹੋ ਜਾਂਦਾ ਬਾਈ।
ਉਹਨੂੰ।
ਹੈ, ਠੀਕ ਹੈ, ਠੀਕ ਹੈ।
ਹਾਂਜੀ
ਇੱਕ ਵਾਰ ਤੁਸੀਂ ਕਲਾਸਾਂ ਕਹਿੰਦੇ ਮਤਲਬ ਗਊਆਂ ਨੇ ਜੇ ਫਾਰਮ ਬਣਾਉਣਾ।
ਹਾਂ ਵੀਰੇ, ਜਿਵੇਂ ਕਿਸੇ ਨੇ ਨਵਾਂ ਫਾਰਮ ਕਰਨਾ ਤਾਂ ਜਾਂ ਤਾਂ ਕਿਸੇ ਵਧੀਆ ਫਾਰਮਰ ਨਾਲ ਜੁੜ ਕੇ ਸਲਾਹਾਂ ਲਓ ਉਹ ਤੋਂ,
ਹਾਂਜੀ। ਹਾਂਜੀ। ਲਓ ਜੀ।
ਠੀਕ ਆ ਬਾਈ, ਠੀਕ ਆ।
ਨਹੀਂ ਆਪਣੇ ਡੇਅਰੀ ਵਿਭਾਗ ਸੰਗਰੂਰ ਆ ਜਿਵੇਂ,
ਹਾਂਜੀ।
ਸੰਗਰੂਰ ਬਾਈ।
ਉਹ ਕਲਾਸਾਂ ਲਾਉਂਦੇ ਨੇ, ਉੱਥੇ ਬਹੁਤ ਵਧੀਆ ਕੁਝ ਸਿਖਾਇਆ ਜਾਂਦਾ ਹੈਗਾ।
ਹਾਂਜੀ। ਅੱਛਾ
ਉਹ
ਠੀਕ ਆ ਬਾਈ
ਜੀ।
ਪੰਦਰਾਂ ਦਿਨਾਂ ਦੀਆਂ ਵੀ ਕਲਾਸਾਂ ਵੀ ਲਾਉਂਦੇ ਨੇ,
ਜੀ। ਬਾਈ
ਹਾਂਜੀ।
ਮਹੀਨੇ ਦੀਆਂ ਵੀ ਲਾਉਂਦੇ ਨੇ।
ਠੀਕ ਹੈ ਜੀ।
ਉਹ ਲਗਾਓਗੇ ਤੁਹਾਨੂੰ ਉੱਥੇ ਵਧੀਆ ਜਿਹੜੇ ਡਾਕਟਰ ਨੇ ਬਹੁਤ ਵਧੀਆ ਤੁਹਾਨੂੰ ਕੰਮ ਦੀਆਂ ਗੱਲਾਂ ਦੱਸਣਗੇ, ਉਹ
ਅੱਛਾ
ਜੀ ਬਾਈ।
ਉਹ ਨਵੇਂ ਫਾਰਮਰ ਨੂੰ ਬਹੁਤ ਵਧੀਆ ਰਹਿਣਗੀਆਂ।
ਅੱਛਾ ਜੀ।
ਠੀਕ, ਤੁਸੀਂ ਲਗਾਈਆਂ ਨੇ ਇੱਥੇ ਬਾਈ ਕਲਾਸਾਂ?
ਠੀਕ ਹੈ ਜੀ।
ਹਾਂ ਵੀਰੇ, ਮੈਂ ਲਗਾਈਆਂ ਨੇ।
ਠੀਕ ਹੈ ਬਾਈ, ਠੀਕ ਹੈ।
ਠੀਕ ਆ, ਠੀਕ ਆ ਬਾਈ।
ਉਹ ਸਰਟੀਫਿਕੇਟ ਵਗੈਰਾ ਤੁਸੀਂ ਦਿੰਦੇ ਹੋਣੇ ਬਾਈ?
ਹਾਂ ਵੀਰੇ, ਸਾਰਾ ਕੁਝ ਦਿੰਦੇ ਨੇ
ਅੱਛਾ ਅੱਛਾ ਜੀ, ਠੀਕ ਹੈ ਬਾਈ।
ਤੇ ਬਾਈ ਆਪਾਂ ਵੀ ਨਵਾਂ ਕੰਮ ਸਟਾਰਟ ਕਰ ਰਹੇ ਹਾਂ ਨਾ ਇਹ, ਤੁਹਾਡੇ ਹਿਸਾਬ ਨਾਲ ਵੀ ਆਪਦੀ ਜਮ੍ਹਾਂ ਪੂੰਜੀ ਚੋਂ ਇਹ ਕੰਮ ਸਟਾਰਟ ਕਰੀਏ ਜਾਂ ਲੋਨ ਲੈ ਕੇ ਕਰੀਏ ਬਾਈ, ਤੁਸੀਂ ਦੱਸੋ ਬਾਈ।
ਕਿਵੇਂ ਕਰੀਏ ਬਾਈ?
ਵੀਰੇ। ਉਹ ਐਂ ਗੱਲ ਆ, ਜੇ ਤਾਂ ਤੁਹਾਨੂੰ ਲੱਗਦਾ ਵੀ ਮੈਂ ਲੋਨ ਮੋੜੂੰਗਾ,
ਹਾਂ ਬਾਈ
ਹਾਂਜੀ।
ਲੋਨ ਵੀ ਤੁਹਾਨੂੰ ਜਦੋਂ ਤੁਸੀਂ ਉਹ ਤੇ ਟ੍ਰੇਨਿੰਗ ਕਰੋਗੇ
ਜੀ ਬਾਈ,
ਹਾਂਜੀ।
ਤੁਹਾਨੂੰ ਸਬਸਿਡੀ ਵਾਲਾ ਲੋਨ ਮਿਲੂਗਾ, ਜਿਹਦੇ ਵਿੱਚ ਪੱਚੀ ਪਰਸੈਂਟ ਸਬਸਿਡੀ ਹੈਗੀ।
ਮਿਲੂਗਾ ਬਾਈ। ਜਿਵੇਂ ਤੁਸੀਂ ਆਪਾਂ ਲੱਖ ਦਾ ਲੈਂਦੇ ਬਈ, ਆਪਾਂ ਨੂੰ ਪੱਚੀ ਹਜ਼ਾਰ ਮਾਫ ਆ ਬਾਈ।
ਠੀਕ ਹੈ ਵੀਰੇ।
ਹਾਂ, ਪੱਚੀ ਹਜ਼ਾਰ ਮਾਫ ਆ ਵੀਰੇ, ਤੇ ਉਹ ਲੋਨ ਵੀ ਮਿਲ ਜਾਂਦਾ ਹੈਗਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਵੈਸੇ ਜੇ ਆਪਦਾ ਪੂੰਜੀ ਨਾਲ ਸ਼ੁਰੂ ਕਰ ਲਓਗੇ
ਹਾਂਜੀ ਹਾਂਜੀ।
ਹਾਂ ਬਾਈ, ਘੱਟ ਆਊਗਾ ਨਾ ਬਾਈ।
ਤਾਂ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਘੱਟ ਆਊਗੀ, ਕਿਉਂ ਲੋਨ ਵਗੈਰਾ ਦੀ ਟੈਨਸ਼ਨ ਨਹੀਂ ਰਹੂਗੀ।
ਹਾਂ ਸਰ,
ਜੇ ਭਾਈ ਜੇ ਨਹੀਂ ਪੂੰਜੀ ਹੈਗੀ ਤਾਂ ਲੋਨ ਵਗੈਰਾ ਲੈ ਕੇ ਇਹ ਫਾਇਦਾ ਹੈਗਾ ਤੁਹਾਨੂੰ
ਹਾਂ ਹਾਂ। ਹਾਂਜੀ।
ਹਾਂ ਬਾਈ।
ਹਾਂਜੀ।
ਵੀ ਆਪਾਂ ਅੱਗੇ ਸਟਾਰਟਿੰਗ ਵਧੀਆ ਹੋ ਜੂਗੀ, ਲੋਨ ਦੀ ਆਪਾਂ ਨੂੰ ਟੈਨਸ਼ਨ ਰਹਿੰਦੀ ਵੀ ਆਪਾਂ ਕਿਸ਼ਤ ਵੀ ਮੋੜਨੀ ਆ।
ਹਾਂਜੀ ਹਾਂ, ਠੀਕ ਹੈ।
ਤੇ ਬਾਈ ਆਪਾਂ ਗੱਲ ਕਰੀਏ, ਆਪਾਂ ਲੋਨ ਲੈ ਕੇ ਸਟਾਰਟ ਕਰ ਲਿਆ ਜਿਵੇਂ ਆਪਾਂ ਹਨਾ ਬਾਈ, ਸਪੋਜ਼ ਕਰੀਏ ਬਾਈ, ਕਿੰਨੇ ਟਾਈਮ 'ਚ ਆਪਾਂ ਨੂੰ ਫ੍ਰੀ ਕਰ ਦੇਣੀ ਆ ਬਾਈ ਇਹ?
ਹਾਂਜੀ
ਬਾਈ ਕੋਈ ਰਿਸਕ ਵਾਲਾ ਕੰਮ ਤਾਂ ਨਹੀਂ ਤੁਹਾਡੇ ਹਿਸਾਬ ਨਾਲ ਬਾਈ ਇਹ?
ਬਈ, ਰਿਸਕ ਵਾਲਾ ਕੋਈ ਕੰਮ ਨਹੀਂ, ਸਾਰੀਆਂ ਗਾਵਾਂ ਦਾ ਇੰਸ਼ੋਰੈਂਸ ਹੁੰਦਾ ਹੈਗਾ।
ਅੱਛਾ ਬਾਈ।
ਅੱਛਾ ਅੱਛਾ ਬਾਈ।
ਹਾਂ, ਇੰਸ਼ੋਰੈਂਸ ਵੀ ਹੁੰਦਾ ਸਾਰੀਆਂ ਗਾਵਾਂ ਦਾ,
ਹਾਂਜੀ।
ਹਾਂ ਬਾਈ
ਜਿਹਦੇ ਵਿੱਚ ਸੱਤਰ ਹਜ਼ਾਰ ਰੁਪਏ ਦੀ ਹੁੰਦੀ ਆ ਆਪਣੀ ਇੰਸ਼ੋਰੈਂਸ ਹੁੰਦਾ ਹੈਗਾ।
ਹਾਂਜੀ।
ਜੀ ਜੀ ਬਾਈ,
ਤੇ ਉਹ ਵੀ ਉਹਦਾ ਆਪਾਂ ਨੂੰ ਇਹ ਫਾਇਦਾ ਵੀ ਚਲੋ ਕਈ ਵਾਰ ਕੁਦਰਤੀ ਉਹ ਆਫਤ ਆ ਕੇ
ਆਫਤ ਆ ਜਾਂਦੀ ਹੈ ਬਾਈ।
ਹਾਂਜੀ।
ਉਹ ਹੋ ਜੇ ਤਾਂ ਆਪਾਂ ਨੂੰ ਚਲੋ ਸੱਤਰ ਹਜ਼ਾਰ ਨਾਲ ਕੁਛ ਨਾ ਕੁਛ ਆਪਣਾ ਰਿਕਵਰ ਹੋ ਜਾਂਦਾ ਹੈਗਾ।
ਹਾਂ ਬਾਈ। ਤੇ ਬਾਈ ਜਦੋਂ ਮੇਰੇ ਵਰਗਾ ਨੌਜਵਾਨ ਕੋਈ ਸਟਾਰਟ ਕਰਦਾ ਕੰਮ ਨੂੰ ਹਨਾ, ਤੇ ਬਾਈ ਇਹ ਮਤਲਬ ਆਪਾਂ ਦੋ ਤੋਂ ਸਟਾਰਟ ਕਰ ਲਿਆ, ਤੇ ਬਈ ਕਿੰਨੇ ਟਾਈਮ 'ਚ ਰਿਕਵਰੀ ਕਰ ਦੇਣੀ ਆਪਣੀ, ਚਾਹੇ ਕਿੰਨੇ ਟਾਈਮ 'ਚ ਆਪਾਂ ਨੂੰ ਫ੍ਰੀ ਕਰ ਦੇਣੀ ਆ ਬਾਈ ਇਹ?
ਠੀਕ ਹੈ ਜੀ।
ਮੇਰੇ ਦੋ ਤੁਸੀਂ ਐ ਮੰਨ ਲਓ ਵੀ ਇੱਕ ਸੂਏ 'ਚ ਗਾਂ ਫ੍ਰੀ ਹੋ ਜਾਂਦੀ ਹੈਗੀ।
ਫ੍ਰੀ ਹੋ ਜਾਂਦੀ ਆ ਬਾਈ, ਵਧੀਆ ਉਦਾਂ ਆ ਬਾਈ,
ਹਾਂ, ਵਧੀਆ ਦੁੱਧ ਵਾਲੀ ਗਾਂ। ਹਾਂ, ਜੇ ਤੁਸੀਂ ਉਹੀ ਦਸ ਬਾਰਾਂ ਲੀਟਰ ਵਾਲੀ ਰਹਿ ਗਈ ਉਹ ਨਹੀਂ ਫ੍ਰੀ ਹੁੰਦੀ।
ਉਹ ਨਹੀਂ ਫ੍ਰੀ ਹੁੰਦੀ ਬਾਈ।
ਵਧੀਆ ਵੀਹ ਪੱਚੀ ਲੀਟਰ ਤੋਂ ਵੀ ਸ਼ੁਰੂ ਕਰੋਗੇ ਤੁਸੀਂ,
ਅੱਛਾ ਬਾਈ।
ਠੀਕ ਆ, ਠੀਕ ਆ ਬਾਈ।
ਪੱਚੀ ਲੀਟਰ ਤੋਂ, ਤਾਂ ਤੁਹਾਡੀ ਉਹ ਇੱਕ ਸੂਏ 'ਚ ਫ੍ਰੀ ਆ ਤੁਹਾਨੂੰ, ਪਿੱਛੇ ਉਹ ਜਾਨਵਰ ਬਚੂ ਜਿਹੜਾ ਉਹ ਜਾਨਵਰ ਦੇਊ ਬੱਚਾ ਦੇਊਗੀ, ਉਹ
ਜੀ ਬੱਚਾ ਦੇ
ਹਾਂ, ਠੀਕ ਹੈ ਜੀ
ਵੀ ਬਚੂਗਾ ਨਾਲ।
ਉਹ ਵੀ ਬਚੂਗੀ ਬਾਈ,
ਬਾਈ।
ਹਾਂਜੀ
ਬਚੂਗੀ। ਤੇ ਬਾਈ ਆਪਾਂ ਜਿਵੇਂ ਫਾਰਮ ਆਪਾਂ ਦੇਖ ਰਹੇ ਹਾਂ ਹਨਾ, ਖੁੱਲਾ ਡੁੱਲਾ ਆਪਣਾ ਵਧੀਆ, ਕਿੰਨੇ ਕੁ ਪਸ਼ੂਆਂ ਵਾਸਤੇ ਬਾਈ ਕਿੰਨਾ ਕੁ ਥਾਂ ਚਾਹੀਦਾ ਬਾਈ?
ਹਾਂਜੀ ਵੀਰੇ, ਜਿਵੇਂ ਇਹ ਸੱਠ ਫੁੱਟ ਜਗ੍ਹਾ ਦੇ ਵਿੱਚ ਪੰਦਰਾਂ ਕੁ ਪਸ਼ੂ ਵਧੀਆ ਖੜ ਜਾਂਦੇ ਨੇ।
ਸੱਠ ਫੁੱਟ ਦੇ ਵਿੱਚ ਬਾਈ, ਸੱਠ ਸਕੁਅਰ ਫੁੱਟ ਬਾਈ
ਹਾਂਜੀ ਨਹੀਂ ਵੀਰੇ, ਸੱਠ ਫੁੱਟ ਲੰਬਾਈ ਹੋਵੇ ਤੇ ਚੜਾਈ ਆ ਜਿਹੜੀ ਇਹਦੀ ਤਾਂ ਉਨਾ ਹੀ ਕੱਚਾ ਥਾਂ ਹੋਵੇ, ਉਨਾ ਹੀ ਪੱਕਾ ਥਾਂ ਹੋਵੇ,
ਲੰਬਾਈ ਹੋਵੇ ਬਾਈ, ਉਹ ਨਹੀਂ ਪੱਕਾ ਬਾਈ।
ਉਹ ਨਹੀਂ ਪੱਕਾ ਹੋਵੇ।
ਹਾਂ, ਉਹਨਾਂ ਨੂੰ ਆਰਾਮਦਾਇਕ ਰਹੇ ਜਿਹੜਾ ਬੈਠਣ ਨੂੰ।
ਠੀਕ ਹੈ।
ਬਈ ਕੱਚਾ ਕਿੰਨਾ ਆਰਾਮਦਾਇਕ ਕਿੰਨਾ ਵਾਸਤੇ, ਕਾਫੀ ਆਰਾਮਦਾਇਕ ਰਹਿੰਦਾ।
ਵੀਰੇ ਕੱਚਾ ਜ਼ਿਆਦਾ ਆਰਾਮਦਾਇਕ ਹੈਗਾ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ
ਅੱਛਾ ਬਾਈ, ਅੱਛਾ।
ਤੇ ਬਾਈ ਜਿਵੇਂ ਆਪਾਂ ਖੁੱਲਾ ਛੱਡਿਆ ਹੋਇਆ ਨਾ ਬਾਈ, ਇਹ ਖੁੱਲਾ ਛੱਡਣ ਤੇ ਬੰਨਣ ਦੇ ਵਿੱਚ ਕਿੰਨਾ ਫਰਕ ਆ ਬਾਈ?
ਹਾਂਜੀ ਬਾਈ ਖੁੱਲਾ ਛੱਡਣ ਨਾਲ ਇੱਕ ਤਾਂ ਇਹ ਮਨ ਮਰਜ਼ੀ ਨਾਲ ਆਪਦਾ ਪਾਣੀ ਵਗੈਰਾ ਪੀਂਦੀਆਂ ਨੇ, ਜਿੱਥੇ ਇਹਨਾਂ ਨੇ ਬੈਠਣਾ ਧੁੱਪੇ ਛਾਵੇਂ ਉੱਥੇ ਬਹਿੰਦੀਆਂ ਨੇ।
ਪਾਣੀ ਵਗੈਰਾ ਪੀਂਦੇ ਨੇ ਬਾਈ, ਉੱਥੇ ਪੈਂਦੇ ਨੇ ਬਾਈ।
ਹਾਂਜੀ,
ਹਾਂ, ਬਾਕੀ ਇਹਨੂੰ ਆਹ ਦਿੱਕਤ ਨਹੀਂ ਆਉਂਦੀ ਬਾਈ, ਜਦੋਂ ਬੰਨੀਆਂ ਰਹਿਣਗੀਆਂ ਇਹ ਇਹ ਸਟ੍ਰੈਸ 'ਚ ਰਹਿਣਗੀਆਂ,
ਹੂੰ ਫਰੈਸ਼ ਰਹਿਣਗੇ ਬਾਈ,
ਠੀਕ ਹੈ ਵੀਰੇ।
ਖੁੱਲੀਆਂ ਰਹਿਣਗੀਆਂ, ਮਸਤੀ ਕਰਨਗੀਆਂ ਆਪਦੀ।
ਹਾਂਜੀ ਹਾਂਜੀ,
ਮਸਤੀ ਕਰਨੀ ਆ ਬਾਈ।
ਹਾਂ, ਖੁੱਲੀਆਂ ਰਹਿ ਕੇ ਇਹ ਦੁੱਧ ਦਾ ਵੀ ਫਰਕ ਪਾਉਂਦੀਆਂ ਨੇ ਵੀਰੇ।
ਠੀਕ ਆ ਬਾਈ, ਠੀਕ ਆ।
ਠੀਕ ਹੈ ਵੀਰੇ, ਠੀਕ ਹੈ।
ਤੇ ਬਾਈ ਗੱਲ ਕਰੀਏ ਆਪਾਂ ਬਾਈ, ਸੱਚੀ ਸੱਚੀ ਦੱਸਿਓ ਬਾਈ, ਝੂਠ ਨਹੀਂ ਹਨਾ, ਆਪਾਂ ਘੱਟ ਦੱਸਦੀ ਚੀਜ਼ ਦੀ ਹਨਾ। ਅੱਜ ਤੱਕ ਬਾਈ ਆਪਾਂ ਇੱਕ ਸਾਲ ਕੀਤੇ ਨੂੰ ਹੋਇਆ ਬਾਈ, ਕੀ ਕੁਛ ਅਚੀਵ ਕੀਤਾ ਇਹਨਾਂ ਗਾਂ ਦੇ ਸਿਰ, ਗਾਵਾਂ ਦੇ ਸਿਰ ਤੋਂ ਬਾਈ ਆਪਾਂ ਨੇ?
ਵੀਰੇ ਦੇਖੋ, ਅਚੀਵ ਤਾਂ ਕੁਛ ਨਹੀਂ ਕੀਤਾ ਆਪਾਂ ਨੇ ਹਜੇ।
ਠੀਕ ਆ ਬਾਈ।
ਜੇ ਮੈਂ ਤੁਹਾਨੂੰ ਝੂਠ ਮਾਰਦਾ ਮੈਂ ਇੰਨੇ ਲੱਖ ਬਚਾ ਲਿਆ,
ਹਾਂ ਬਾਈ,
ਹਾਂ,
ਮੈਂ ਕਿਉਂ ਜਿੰਨਾ ਕੁ ਬਚ ਰਿਹਾ ਮੈਂ ਗਾਵਾਂ ਦੀ ਲਾਈ ਜਾ ਰਿਹਾ,
ਹਾਂ ਬਾਈ ਬਾਈ ਹਾਂ ਗਾਵਾਂ ਦੇ ਵਧਾ ਰਹੇ ਆਪਾਂ ਬਾਈ।
ਵਧੀਆ ਗੱਲ ਹੈ ਵੀਰੇ, ਬਹੁਤ ਵਧੀਆ।
ਕੰਮ ਵਧਾ ਰਿਹਾ।
ਹਾਂਜੀ
ਜਿਵੇਂ ਬੱਚੀਆਂ ਲੈ ਲੀਆਂ
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਹਾਂਜੀ।
ਤੇ ਦੋ ਤਿੰਨ ਮੈਂ ਵਧੀਆ ਬਰੀਡ ਦੀਆਂ ਕੱਟੀਆਂ ਲੈ ਕੇ ਆਇਆਗਾ ਹੁਣ,
ਅੱਛਾ ਜੀ।
ਜੀ ਜੀ ਬਾਈ,
ਹਰਿਆਣੇ ਚੋਂ ਲਿਆਂਦੀ ਇੱਕ ਕੱਟੀ,
ਹਾਂਜੀ
ਠੀਕ ਆ ਬਾਈ, ਠੀਕ ਆ,
ਤੇ ਇਹ ਮੈਂ ਗਾਵਾਂ ਦੀ ਲਾਈ ਜਾਂਦਾ। ਇਹਦਾ ਬਚ ਵੀ ਬਚਾ ਵੀ ਰਿਹਾ ਕਰੇ,
ਠੀਕ ਆ ਬਾਈ।
ਹਾਂਜੀ।
ਪਰ ਮੈਂ ਜ਼ਿਆਦਾਤਰ ਇਸੇ ਤੇ ਲਾ ਰਿਹਾਗਾ।
ਹਾਂ ਹਾਂ ਬਾਈ, ਇਸੇ ਲਾ ਰਹੇ ਹੋ ਬਾਈ।
ਹਾਂਜੀ,
ਤੇ ਬਾਈ ਗੱਲ ਕਰੀਏ ਆਪਾਂ ਹੁਣ ਜੇ ਤੁਸੀਂ ਮੱਝਾਂ ਲਿਆਓ ਬਾਈ, ਉਹਦਾ ਸੋਚੋ ਸਿੱਧੀ ਕਰਨ ਦਾ ਬਾਈ ਮੱਝਾਂ ਨਾਲ ਇਹਨਾਂ ਦੇ
ਉਹ ਵੀਰੇ ਮੈਨੂੰ ਐ ਵੀ ਮੈਨੂੰ ਘਰ ਵਾਸਤੇ ਦੁੱਧ ਨਾਲੇ ਮੱਝਾਂ ਦੀ ਵੀ ਬਰੀਡ ਤਿਆਰ ਹੋਵੇ ਫਾਰਮ 'ਚ।
ਤਿਆਰ ਹੋ ਜਾਵੇ।
ਅੱਛਾ ਵੀਰੇ, ਅੱਛਾ।
ਹਾਂਜੀ
ਤੇ ਬਾਈ ਪੋਸੀਬਲ ਹੈ ਮੱਝਾਂ ਤੇ ਗਾਵਾਂ ਦੋਨਾਂ ਦਾ ਪੋਸੀਬਲ ਆ?
ਹਾਂਜੀ ਵੀਰੇ, ਹੈਗਾ ਗਾ, ਬਹੁਤ ਜਗ੍ਹਾ ਤੇ ਰੱਖੀਆਂ ਹੋਈਆਂ ਨੇ।
ਠੀਕ
ਅੱਛਾ ਜੀ।
ਹਾਂਜੀ
ਆ ਬਾਈ, ਠੀਕ ਆ। ਤੇ ਬਾਈ ਹੋਰ ਮਤਲਬ ਬਿਮਾਰੀ ਤੋਂ ਧਿਆਨ ਰੱਖਣ ਦੀ ਗੱਲਾਂ ਕਿਹੜੀਆਂ ਨੇ ਬਾਈ, ਬਿਮਾਰੀ ਜਿਹੜੀ ਨਾ ਆਵੇ ਉਹਨਾਂ ਨੂੰ?
ਬਾਈ, ਜ਼ਿਆਦਾਤਰ ਤਾਂ ਮਸਟੈਟਸ ਤੋਂ ਧਿਆਨ ਰੱਖੋ ਜੇ ਜ਼ਿਆਦਾਤਰ,
ਅੱਛਾ ਵੀਰੇ,
ਠੀਕ ਆ ਬਾਈ,
ਕਿਉਂ ਜ਼ਿਆਦਾਤਰ ਮੇਨ ਬਿਮਾਰੀ ਗਰਮੀਆਂ ਦੇ ਵਿੱਚ ਉਹੀ ਆਉਂਦੀ ਆ।
ਉਹੀ ਆਉਂਦੇ ਆ ਬਾਈ,
ਉਹ ਨਹੀਂ ਆਉਂਦੀ ਆ ਬਾਈ।
ਹਾਂ,
ਠੀਕ।
ਠੀਕ ਆ ਬਾਈ,
ਬਾਕੀ ਤਾਂ ਵੱਡੀਆਂ ਬਿਮਾਰੀਆਂ ਨੇ, ਉਹ ਕੋਈ ਇੰਨੀ ਆਉਂਦੀ ਨਹੀਂ ਹੈਗੀ, ਉਹ
ਹਾਂਜੀ।
ਠੀਕ ਆ, ਠੀਕ ਆ ਬਾਈ,
ਜ਼ਰੂਰੀ ਨਹੀਂ ਆਪਣੀ ਗਾਂ ਨੂੰ ਆਵੇ।
ਅੱਛਾ ਜੀ।
ਠੀਕ ਆ ਬਾਈ,
ਮੇਨ ਤਾਂ ਮਸਟੈਟਸ ਤੋਂ ਹੀ ਬਚਾਅ ਰੱਖੋ।
ਅੱਛਾ ਵੀਰੇ।
ਠੀਕ ਆ ਬਾਈ। ਇੱਕ ਬਾਈ ਆਪਾਂ ਕਹਿ ਦਿੰਦੇ ਹਾਂ ਜਿਵੇਂ ਹੁਣ ਮੈਂ ਤੁਹਾਡੇ ਲਈ ਵੀਡੀਓ ਬਣਾਉਣ ਆਇਆ ਹਨਾ ਬਾਈ, ਇੱਕ ਫਾ ਇੱਕ ਫਾਰਮ ਤੋਂ ਦੂਜੇ ਫਾਰਮ 'ਚ ਜਦੋਂ ਆਉਣਾ ਬਾਈ, ਇਹ ਬਿਮਾਰੀ ਕਾਰਨ ਹੋ ਸਕਦਾ ਬਾਈ?
ਹਾਂ ਬਾਈ, ਹੁੰਦਾ ਇਹ ਕਾਰਨ।
ਹੋ ਜਾਂਦਾ ਬਾਈ, ਇਹ ਚੀਜ਼ ਧਿਆਨ ਰੱਖੀਏ ਮਤਲਬ ਆਪਾਂ।
ਹਾਂ, ਇਹ ਚੀਜ਼ ਦਾ ਬਾਈ ਪੂਰਾ ਧਿਆਨ ਰੱਖੋ।
ਠੀਕ ਆ ਬਾਈ।
ਹਾਂਜੀ।
ਹਾਂ, ਇਹ ਜਦੋਂ ਜਿਵੇਂ ਹੁਣ ਮੂੰਹ ਖੁਰ ਦੀ ਬਿਮਾਰੀ ਚੱਲ ਰਹੀ ਸੀਗੀ
ਜੀ ਬਾਈ,
ਹਾਂ ਵੀਰੇ।
ਤੇ ਉਦੋਂ ਇਹ ਜ਼ਿਆਦਾਤਰ ਹੁੰਦਾ ਬਾਈ।
ਅੱਛਾ ਬਾਈ,
ਉਹ ਜ਼ਿਆਦਾਤਰ ਹੁੰਦਾ ਬਾਈ।
ਹਾਂ
ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਹੋਰ ਕੋਈ ਆਪਣੀ ਨੌਜਵਾਨੀ ਨੂੰ ਸੁਨੇਹਾ ਦਈਏ ਬਾਈ ਅੱਜ ਟਾਈਮ 'ਚ ਆਪਾਂ?
ਬਾਈ, ਮੈਂ ਤਾਂ ਇਹੀ ਸੁਨੇਹਾ ਦਿੰਦਾ, ਚਲੋ ਦੇਖੋ ਜਿਹਦਾ ਸਰਦਾ ਹੈਗਾ
ਹਾਂਜੀ।
ਹਾਂ ਬਾਈ,
ਤੇ ਚਲੋ ਜਿਹਦਾ ਨਹੀਂ ਸਰਦਾ ਬਾਹਰ ਜਾਣਾ, ਉਹ ਤਾਂ ਇੱਥੇ ਹੀ ਆਪਦੇ
ਬਾਈ ਮਜਬੂਰੀ ਆ ਬਾਈ, ਉਹਦਾ
ਹਾਂ।
ਮਜਬੂਰੀ ਹੈਗੀ, ਪਰ
ਹਾਂਜੀ ਹਾਂਜੀ।
ਉਹਦਾ ਮਜਬੂਰੀ ਆ।
ਜਿਹਦਾ ਸਰਦਾ ਵੀ ਬਾਹਰ ਨਾ ਜਾਓ,
ਹਾਂ ਬਾਈ,
ਹਾਂਜੀ।
ਉਰੇ ਆਪਦੇ ਬਹੁਤ ਕੰਮ ਨੇ ਵੀਰੇ ਆਪਣੇ ਲਵੇ,
ਬਹੁਤ ਕੰਮ ਨੇ ਬਾਈ।
ਕੰਮ ਨੇ ਵੀਰੇ, ਜੇ ਬੰਦਾ ਕਰਨ ਵਾਲਾ ਹੋਵੇ ਬਾਈ, ਹਨਾ।
ਹਾਂ ਜੇ ਕਰਨ ਵਾਲਾ ਹੋਵੇ
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਆਪਾਂ ਕਰੀਏ ਆਪਣੀ ਧਰਤੀ ਜਿਹੜੀ ਮੁੱਲ ਮੋੜਦੀ ਆ ਮਿਹਨਤ ਦਾ ਬਾਈ,
ਠੀਕ ਹੈ ਵੀਰੇ।
ਬਾਈ, ਮਿਹਨਤ ਦਾ ਮੁੱਲ ਪੂਰਾ ਮੋੜਦੀ ਆ।
ਠੀਕ
ਪੂਰਾ ਮੋੜਦੀ ਆ ਹਨਾ।
ਹਾਂਜੀ ਹਾਂ,
ਹੈ ਵੀਰੇ।
ਠੀਕ ਆ ਬਾਈ। ਤੇ ਮੈਂ ਕਹਿੰਦਾ ਬਾਈ ਜੇ ਆਪਾਂ ਵੀ ਆਪਾਂ ਛੱਡ ਕੇ ਜਾ ਰਹੇ ਹਾਂ ਉਹਦਾ ਫਾਇਦਾ ਕੋਈ ਨਹੀਂ ਹਨਾ ਬਾਈ।
ਹਾਂ ਹਾਂ।
ਹਾਂਜੀ ਹਾਂਜੀ ਹਾਂ
ਠੀਕ ਆ ਬਾਈ। ਤੇ ਬਾਈ ਆਪਾਂ ਮੈਂ ਤੁਹਾਨੂੰ ਦੁਬਾਰੇ ਪੁੱਛ ਰਿਹਾ, ਜੇ ਆਪਾਂ ਇੱਕ ਗਾਈ ਤੋਂ ਸਟਾਰਟ ਕਰ ਸਕਦੇ ਹਾਂ ਵੀ ਦੋ ਤੋਂ ਬਾਈ?
ਬਾਈ, ਇੱਕ ਤੋਂ ਵੀ ਕਰ ਸਕਦੇ ਹਾਂ, ਦੋ ਤੋਂ ਵੀ ਕਰ ਸਕਦੇ ਹਾਂ, ਪਰ ਮੈਂ ਇਹ ਗੱਲ ਕਹਿਣਾ ਵੀ ਜਿਹੜੀ ਵੀ ਗਾਂ ਲੈਣੀ ਆ ਉਹ ਉਹ
ਹਾਂਜੀ, ਦੋ ਤੋਂ ਵੀ ਕਰ ਸਕਦੇ ਹਾਂ। ਹਾਂਜੀ ਹਾਂਜੀ ਬਾਈ,
ਹਾਂਜੀ ਹਾਂਜੀ।
ਵਧੀਆ ਬਰੀਡ ਦੀ ਲਓ, ਦੁੱਧ ਵਧੀਆ ਹੋਵੇ, ਉਹ
ਮਤਲਬ ਦੁੱਧ ਵੀ ਵਧੀਆ ਦੇਵੇ ਉਹ।
ਦੁੱਧ ਵਧੀਆ ਹੋਵੇ ਬਾਈ।
ਹਾਂਜੀ ਹਾਂ।
ਕਮ ਸੇ ਕਮ ਚੌਵੀ ਪੱਚੀ ਲੀਟਰ ਦੁੱਧ ਵਾਲੀ ਹੋਵੇ।
ਠੀਕ ਆ
ਦੁੱਧ ਵਾਲੀ ਹੋਵੇ ਜੀ,
ਹਾਂਜੀ।
ਬਾਈ, ਠੀਕ।
ਠੀਕ ਹੈ ਜੀ। ਬਸ।
ਹਾਂ ਬਾਈ, ਮੈਂ ਫੋਨ ਕਰ ਲਾ।
ਤੇ ਬਹੁਤ ਧੰਨਵਾਦ ਵੀਰੇ ਤੁਹਾਡਾ, ਤੁਸੀਂ ਸਾਨੂੰ ਇੰਟਰਵਿਊ ਦਿੱਤਾ।